ਹੂੰ ਹੂੰ ਚਾਹ ਚ ਮਿੱਠਾ ਤਾਂ ਗਾਲ ਲਿਆ ਕਰ।
ਸੌਦਾ ਮੁੱਕਿਆ ਪਿਆ, ਠੀਕ ਹੈ?
ਲਿਆਤਾ ਨਹੀਂ ਆਂਦਾ।
ਨਾ ਹੁਣ ਸੌਦਾ ਮੈਂ ਲਿਆਉਂਗੀ?
ਹੋਰ ਕੌਣ ਲਿਆਊ?
ਤੂੰ ਲਿਆਏਗਾ, ਜੋ ਤੀਵੀਆਂ ਨੂੰ ਸੌਦਾ ਦਵਾਉਣਾ ਆਪਦੇ ਘਰੇ ਨਹੀਂ ਲਿਆ ਸਕਦਾ।
ਇਹ ਨੀ ਕਲੇਸ਼ ਕਰਨੋਂ ਹਟਦੀ, ਇਹ ਨਹੀਂ ਹਟਦੀ। ਉਹ ਮੈਂ ਕਹਿੰਦਾ ਸੀ ਵੀ ਚੱਲ ਮਿੱਠਾ ਪਾ ਲਿਆ ਕਰ, ਫੇਰ ਕੀ ਹੋ ਜੂ ਜੇ ਦੋ ਦਾਣੇ ਛੱਡ ਦੇ ਖੰਡ ਦੇ।
ਹਾਂ ਹਾਂ, ਘਰੇ ਬੋਰੀ ਲਿਆਂਦੀ ਪਈ ਹੈ ਨਾ ਖੰਡ ਦੀ, ਜਿਹੜਾ ਮੈਂ ਮਿੱਠੇ ਪਾਵਾਂ ਤੈਨੂੰ।
ਚਾਹ ਦਾ ਪੀਣ ਦਾ ਸਵਾਦ ਵੀ ਨਹੀਂ ਆਉਂਦਾ, ਪਰ ਪੀਣੀ ਤਾਂ ਪਊ, ਨਹੀਂ ਪਤਾ ਇਹ ਤੋਂ ਵੀ ਜਾਈਏ।
ਸਰਪੰਚ।
ਉਹ ਕੀ ਹੋ ਗਿਆ, ਕੀ ਹੋ ਗਿਆ? ਉਹ ਭਾਈ ਕੀ, ਉਹ ਕੀ ਹੋ ਗਿਆ?
ਪਰੇ ਹੋ ਕੇ ਗੱਲ ਕਰਨੀ।
ਕੁੜੀ ਨੂੰ ਦੁੱਖ ਹੈ?
ਫਿਰ ਹੋਵੇ।
ਦੁੱਖ ਤੂੰ ਨਹੀਂ ਰੋਂਦੀ?
ਮੈਂ ਨਹੀਂ ਰੋਂਦੀ ਹੈਗੀ।
ਰੋਂਦੀ। ਮੇਰੀ ਗੱਲ ਸੁਣ ਭਾਈ, ਤੂੰ ਇੱਧਰ ਬਹਿ ਜਾ ਇੱਥੇ।
ਇੱਧਰ ਹੋ ਕੇ ਗੱਲ ਕਰ। ਹਾਂ ਦੱਸ ਕੀ ਗੱਲ ਆ? ਖੜੀ ਹੋ ਕੇ ਗੱਲ ਕਰ, ਖੜੀ ਹੋ ਕੇ ਕਰ ਗੱਲ ਜਿਹੜੀ ਕਰਨੀ ਹੈ।
ਓਹੋ
ਮੈਂ ਤਾਂ ਇਹ ਕਹਿੰਦੀ ਸੀ ਸਰਪੰਚ, ਜਿਵੇਂ ਤੂੰ ਕਿਹਾ ਸੀ ਮੈਨੂੰ, ਮੈਂ ਤਾਂ ਉਵੇਂ ਹੀ ਕੀਤਾ।
ਹਾਂ, ਕੀ ਕਿਹਾ ਸੀ ਮੈਂ?
ਕੀ ਕਿਹਾ ਸੀ ਤੂੰ?
ਮੈਂ ਤਾਂ ਉਹਦੇ ਨਾਲ ਨਿਬੇੜਿਆ ਹੀ, ਮੈਂ ਨਹੀਂ ਰਹਿੰਦੀ ਉਹਦੇ, ਮੈਂ ਤਾਂ ਇੱਥੇ ਹੀ ਰਹੂੰਗੀ ਤੁਹਾਡੇ ਘਰੇ,
ਹਾਂ, ਮੈਂ ਵਧੀਆ ਕੀਤਾ। ਕਿੱਥੇ ਰਹੇਂਗੇ?
ਇਹ ਕਿੱਥੇ ਰਹੂਗੀ?
ਇੱਥੇ ਹੀ ਰਹੂੰਗੀ।
ਇਹ ਕਿਵੇਂ ਰਹੇਂਗੀ ਤੂੰ? ਤੂੰ ਸਾਡੀ ਕੀ ਲੱਗਦੀ ਐ?
ਮੈਂ ਉਹਦੇ ਨਾਲ, ਮੈਂ ਤਾਂ ਉਹਦੇ ਨਾਲ ਨਿਬੇੜਿਆ ਹੀ, ਮੈਂ ਤਾਂ ਇੱਥੇ ਹੀ ਰਹੂੰ।
ਫਿਰ ਪੇਕੇ ਜਾ ਆਪਦੇ, ਉਰੇ ਕੀ ਕਰੇਂਗੀ ਤੂੰ?
ਮੈਂ ਤਾਂ ਜਿਵੇਂ ਸਰਪੰਚ ਨੇ ਕਿਹਾ ਸੀ ਉਵੇਂ ਹੀ ਕੀਤਾਗਾ, ਮੈਂ ਤਾਂ ਇੱਥੇ ਹੀ ਰਹੂੰਗੀ
ਕੀ ਕਿਹਾ ਤੀ? ਕੀ ਕਿਹਾ ਤੀ?
ਕੀ ਕਿਹਾ ਸੀ ਮੈਂ?
ਜਿੰਨਾ ਚਿਰ ਨਿਬੜਦਾ ਨਹੀਂ ਮੇਰਾ। ਮੈਂ ਤਾਂ ਲੜ ਕੇ ਆਈ ਹਾਂ ਉਹਦੇ ਨਾਲ, ਹੁਣ ਮੈਂ ਤਾਂ ਤੇਰੇ ਘਰ ਹੀ ਰਹੂੰਗੀ।
ਅੱਛਾ, ਕੋਈ ਗੱਲ ਨਹੀਂ, ਲੈ ਫਿਰ ਮੈਂ ਜਵਾਬ ਦਿੱਤਾ ਹੈ।
ਹਾਂ,
ਕਿਉਂ ਇਹ ਇੱਥੇ ਕਿਉਂ ਰਹੂਗੀ?
ਬੀਪੀ ਉਹ ਰਹਿਣਾ ਪਊ ਇਹਨੂੰ।
ਕਿਉਂ ਰਹਿਣਾ ਪਊਗਾ?
ਓਹੋ, ਜੇ ਮੈਂ ਨਹੀਂ ਸੁਣੂ ਇਹਨਾਂ ਦੀ, ਫਿਰ ਹੋਰ ਕੌਣ ਸੁਣੂ?
ਤੂੰ ਕਿਉਂ ਸੁਣੇਗਾ?
ਉਹੀ ਤਾਂ ਗੱਲ ਆ।
ਉਹ ਮੈਂ ਪਿੰਡ ਦਾ ਸਰਪੰਚ ਆ।
ਫਿਰ ਜੇ ਤੂੰ ਸਰਪੰਚ ਤੀਵੀਆਂ ਘਰੇ ਰੱਖੇਗਾ ਹੁਣ ਪਿੰਡ ਦੀਆਂ?
ਲੱਤੀ ਮੈਂ ਕਿਉਂ ਰੱਖੂ? ਉਹ ਵੋਟਾਂ ਕਮਲੀਏ, ਵੋਟਾਂ।
ਜੇ ਵੋਟਾਂ ਨੇ ਨਾ ਐ ਕਰ, ਤੂੰ ਬੰਦਿਆਂ ਦੀ ਤਾਂ ਸੁਣਦਾ ਨਹੀਂ, ਹੁਣ ਤੀਵੀਆਂ ਨੂੰ ਘਰੇ ਰੱਖ ਲੇਗਾ ਹੈ?
ਓਹੋ, ਓਏ ਜੇ ਤੇ ਦੁੱਖ ਹੈ ਤਾਂ ਫਿਰ ਮੈਂ ਹੀ ਦੁੱਖ ਹੰਡਾਊਂ।
ਨਾ ਮੈਨੂੰ ਐਂ ਦੱਸ, ਜੇ ਇਹਦੇ ਘਰ ਵਾਲੇ ਦੇ ਇਹਦੇ ਨਾਲ ਬਣਦੇ ਨਹੀਂ, ਤੂੰ ਆਪਦੇ ਕੋਲੇ ਦੇ ਬੰਦੇ ਨੂੰ ਰੱਖ ਲੈ। ਹਾਂ, ਆਪਦੇ ਕੋਲੇ।
ਕਿਹਦੇ ਕੋਲੇ ਰੱਖ ਲੈ? ਅੱਛਾ, ਇੱਥੇ ਰੱਖਾਂ ਮੈਂ?
ਹਾਂ ਹਾਂ।
ਅੱਛਾ, ਇਹਦਾ ਮਤਲਬ ਤੂੰ ਗਲਤ ਆ ਹੁਣ।
ਕੌਣ ਕਹਿੰਦਾ ਮੈਂ ਗਲਤ ਆ?
ਮੈਂ ਕਹਿਣਾ
ਮੈਂ ਤਾਂ ਅੱਜ ਤੱਕ ਇਹਦਾ ਬੰਦਾ ਹੀ ਨਹੀਂ ਦੇਖਿਆ ਵੀ ਕਿਹੇ ਜਾਗਾ।
ਨੀ ਬੰਦਾ ਤਾਂ ਬਾਲਾ ਸੋਹਣਾਗਾ।
ਲੈ, ਸੋਹਣੇ ਨੂੰ ਚੱਟਣਾ ਜਦੋਂ ਚੱਜ ਦੀ ਨਾ ਹੋਵੇ।
ਫਿਰ
ਉਹੀ
ਬੱਟੇ ਵਟਾ ਲੈਨੇ ਆ।
ਬਟ ਅੱਛਾ,
ਹਾਂ, ਤੂੰ ਰਹਿ ਲਈ ਇਹਦੇ ਨਾਲ।
ਚੱਲ ਸਰ,
ਮੈਂ ਸਮਝਦਾ ਕੀ ਕਹਿਣੀ ਆ ਤੂੰ, ਕੀ ਕਹਿਣੀ ਆ ਮੈਨੂੰ ਪਤਾ ਹੈ, ਕੋਈ ਗੱਲ ਨਹੀਂ, ਮੈਂ ਤਲਾਕ ਲਊਂ ਹੁਣ।
ਕੀ ਕਹਿਣੀ ਆ ਮੈਂ ਦੱਸ?
ਜਾ ਭੱਜ,
ਕਿਉਂ ਭਾਜਾਂ? ਕਿਉਂ ਭਾਜਾਂ?
ਬੰਦੇ ਵਟਾਉਣੀ ਆ ਤੂੰ।
ਮੈਂ ਨਹੀਂ ਬਲਟਾਉਂਦੀ ਤੀਵੀਆਂ, ਤੂੰ ਬਲਟਾਉਣਾਗਾ ਨਿੱਤਨ।
ਪਈ ਤਾਂ ਓਹੋ, ਇਹ ਤਾਂ ਰਹੂਗੀ ਆਪਣੇ ਦੋ ਕਮਰੇ, ਇੱਧਰਲੇ ਕਮਰੇ ਜੀ ਰਹਿ ਜੂ ਫਰਿੱਜ ਵਾਲੇ ਚ।
ਜੇ ਇਹ ਰਹੂਗੀ ਫਿਰ ਮੈਂ ਨਹੀਂ ਰਹਿੰਦੀ, ਮੈਂ ਨਹੀਂ ਰਹਿੰਦੀ ਫਿਰ।
ਕਿਉਂ ਤੂੰ ਕਿਉਂ ਨਹੀਂ ਰਹਿੰਦੀ?
ਜੇ ਇਹ ਰਹੂਗੀ ਫਿਰ ਮੈਂ ਨਹੀਂ ਰਹਿੰਦੀ।
ਜਾ ਵਗ ਜਾ ਫਿਰ, ਜਾ।
ਕਿਉਂ ਜਾਵਾਂ? ਲਾਵਾਂ ਲੈ ਕੇ ਆਈ ਤੀ ਮੈਂ ਤਾਂ, ਕੋਈ ਨਹੀਂ ਜਾਂਦੀ, ਇਹ ਜਾਊਗੀ।
ਉਹ ਤੂੰ ਸਮਝਦੀ ਕਿਉਂ ਨਹੀਂ? ਆ ਦੇਖ ਸਰਪੰਚ ਨੇ ਹੋ ਮੇਰੀ ਗੱਲ ਗੱਲ ਤਾਂ ਸੁਣ।
ਹੱਥ ਨਾ ਲਾ ਮੇਰੇ। ਹਾਂ ਦੱਸ।
ਵੋਟਾਂ ਦਾ ਮਸਲਾ, ਵੋਟਾਂ ਦਾ, ਚਾਰ ਵੋਟਾਂ ਵਧਣਗੀਆਂ, ਆਖਣਗੇ ਪਿੰਡ ਦੇ ਹੱਕ 'ਚ ਖੜਦਾ ਬੰਦਾ।
ਫਿਰ ਤੂੰ ਤੀਵੀਆਂ ਨੂੰ ਘਰੇ ਰੱਖੇਂਗਾ?
ਉਹ ਤੀਵੀਂ ਕਿਹਨੇ ਰੱਖੀ ਆ? ਹੁਣ ਤੂੰ ਹੈ ਤਾਂ ਹੈਗੀਆਂ ਘਰੇ।
ਇਹਨੂੰ ਪੇਕੇ ਛੱਡ ਕੇ ਆਵੇ।
ਇਹ ਨਹੀਂ ਜਾਂਦੀ ਵੇਖ,
ਕਿਉਂ ਨਹੀਂ ਜਾਂਦੀ?
ਮੈਂ ਨਹੀਂ ਯਾਰ।
ਤੂੰ ਜਾ।
ਮੈਂ ਕਿਉਂ ਜਾਵਾਂ?
ਹੋਰ ਕੌਣ ਜਾਊ ਫਿਰ? ਇਹੀ ਰਹੂ।
ਕਿਉਂ ਰਹੂਗੀ?
ਓਏ, ਮੈਂ ਪਿੰਡ ਦਾ ਸਰਪੰਚ ਆ ਤਾਰ।
ਫਿਰ ਹੋਈ ਜਾਵੇਂ ਬਸ, ਮੈਂ ਇੱਥੇ ਰਹੂੰਗੀ, ਜਾਊਗੀ।
ਓਏ, ਫਰਿੱਜ ਵਾਲੇ ਕਮਰੇ 'ਚ ਮੈਨੂੰ ਕਹਿ ਦਿੱਤਾ।
ਮੈਂ ਨਹੀਂ।
ਚੱਲ ਚੱਲ ਦੀਪੀ, ਚੱਲ ਚੱਲ ਪੈ ਜਾ।
ਕਮਰਾ ਦਿਖਾ ਦੇ ਮੈਨੂੰ।
ਕਮਰਾ ਸੇ ਇੱਧਰ ਆਪਣਾ ਫਰਿੱਜ ਵਾਲਾ, ਚੰਗਾ।
ਮੈਂ ਮੇਰੇ ਬਾਪ ਨੂੰ ਫੋਨ ਕਰਦੀ ਆ, ਤੂੰ ਦੇਖਦਾ ਜੇ ਤੇ ਮੈਂ ਬਣਦੀ ਕੀ ਆ।
ਬਾਪ ਜਾ, ਭੱਜ ਜਾ ਤੂੰ, ਜਾ ਵਗ ਜਾ।
ਕਿਉਂ ਜਾਵਾਂ ਮੈਂ?
ਜਾ ਉਹਦੇ ਬਾਪ ਨੂੰ ਸੱਦ ਕੇ ਲਿਆ।
ਮੈਂ ਤਾਂ ਜਾਂਦੀ ਨਹੀਂ।
ਜਾ ਸੱਦ ਲਿਆ ਉਹਦੇ ਬਾਪ ਨੂੰ। ਤੇ ਕਿਉਂ ਨਹੀਂ ਜੋ ਤੈਨੂੰ ਪਤਾ ਸਾਰਾ।
ਕੀ ਪਤਾ ਗਾ ਮੈਨੂੰ ਹੈ? ਕੀ ਪਤਾ ਗਾ ਮੈਨੂੰ?
ਚੁੱਪ ਕਰਕੇ ਬਹਿ ਜਾ, ਚੁੱਪ ਕਰਕੇ।
ਭੱਗ ਜਾ ਤੂੰ।
ਘਰੋਂ ਕੱਢ ਦੂੰ ਮੈਂ। ਉਹੀ ਮਰੀ ਜਾਂਦੀ ਐ। ਉਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਲੱਗ ਗਿਆ ਮੈਨੂੰ ਪਤਾ। ਨਾ ਮੈਨੂੰ ਦੇਖ ਕੇ ਕਿਵੇਂ ਇੱਕੇ ਲੱਗਤੀ ਯੂ ਟਰਨ ਮਾਰ ਲਿਆ?
ਨਹੀਂ ਨਹੀਂ ਨਹੀਂ, ਮੈਂ ਅਸਲ 'ਚ ਜਾਣਾ ਹੀ ਇੱਧਰ ਸੀ, ਉਹ ਮੈਂ ਇੱਧਰ ਗਲਤ ਰਾਹ ਪੈ ਗਈ ਸੀਗੀ।
ਤੂੰ ਕਾਹਨੂੰ ਗਲਤ ਰਾਹ ਪੈ ਗਈ? ਗਲਤ ਰਾਹ ਤਾਂ ਮੈਂ ਪੈ ਗਿਆ।
ਪੈ ਗਿਆ, ਪੈ ਗਿਆ, ਚੰਗਾ ਫਿਰ।
ਉਹ ਮੇਰੀ ਗੱਲ ਸੁਣ ਸਿੰਦਰੇ, ਆਏ ਆਏ ਤੂੰ ਭੱਜੇਂਗੀ ਨਾ? ਮੇਰੀ ਗੱਲ ਸੁਣ, ਉਦੋਂ ਤਾਂ ਤੂੰ ਵਾਅਦਾ ਕਰਕੇ ਨਵੇਂ ਤੋਂ 3000 ਰੁਪਈਆ ਲੈ ਗਈ, ਅੱਗੇ ਮੈਂ ਆਉਂਦੀ ਨਹੀਂ, ਤੈਨੂੰ ਐ ਵੀ ਮੈਨੂੰ ਪਤਾ ਨਹੀਂ ਲੱਗਣਾ।
ਤੂੰ ਵੀ ਸਮਝਦਾਰ ਆ, ਤੈਨੂੰ ਸਭ ਪਤਾ। ਬਾਪੂ ਦੇ ਅੱਗੇ ਕਿਹਦਾ ਜ਼ੋਰ ਪੈਂਦਾਗਾ? ਬਾਪੂ ਜ਼ਬਰਦਸਤੀ ਮੈਨੂੰ ਲੈ ਆ। ਤੇ ਰਹੀ ਗੱਲ ਜਿਹੜੇ ਤੇਰੇ 3000 ਦੀ, ਉਹਦਾ ਮੈਂ ਸੂਟ ਲਿਆਂਦਾ।
ਹਾਂ, ਸ਼ੂਟ ਲਿਆਂਦਾ। ਬਾਪੂ ਦਾ ਤਾਂ ਕਾਹਨੂੰ ਜ਼ੋਰ ਪੈਂਦਾ, ਜੇ ਤੂੰ ਨਾ ਆਉਣਾ ਹੁੰਦਾ ਨਾ ਤਾਂ ਆਉਂਦੀ ਨਹੀਂ, ਪਰ ਤੇਰੀ ਨਹੀਂ ਸੀ ਨਾ ਆ ਸਰਦਾ।
ਅਸਲ 'ਚ ਨਾ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ। ਤੂੰ ਤਾਂ ਮੈਨੂੰ ਪਤਾ ਤੇਰਾ ਤਾਂ ਸਰਦਾਗਾ, ਤੂੰ ਤਾਂ ਮੈਨੂੰ ਉੱਥੇ ਬਿਠਾ ਕੇ ਰਾਜੀ ਆ, ਪਰ ਮੇਰਾ ਨਹੀਂ ਨਾ ਜੀ ਲੱਗਦਾ ਸੀ, ਫਿਰ ਮੈਂ ਆ ਗਈ।
ਉਹ ਨਹੀਂ, ਉੱਥੇ ਤਾਂ ਤੂੰ ਉਹਦੇ ਤਾਂ ਆਖਿਆ ਨਹੀਂ ਮੈਨੂੰ ਵੀ ਮੇਰਾ ਤੇਰੇ ਬਿਨਾਂ ਨਹੀਂ ਸਰਦਾ। ਹਾਂ,
ਤੈਨੂੰ ਕਿੰਨੀ ਵਾਰੀ ਤਾਂ ਕਹਿ ਕੇ ਹਟੀ ਆਂ, ਤੂੰ ਕੀ ਕਹਿੰਦਾ ਸੀਗਾ? ਮੈਂ ਆਪੇ ਹੱਲ ਕਰੂੰਗੀ।
ਤੂੰ ਮੇਰੀ ਗੱਲ, ਤੂੰ ਮੇਰੇ ਵਾਅਦਿਆਂ ਤੋਂ ਮੁੱਕਰਦੀ ਆਂ, ਜਮਾ ਸ਼ਰਿਆ ਮੈਨੂੰ ਝੂਠ ਬੋਲਦੀ ਆਂ ਨਾ, ਤੂੰ ਮੇਰੇ ਕਦੇ ਆਖੇ ਲੱਗਦੀ ਆਂ।
ਬੇ ਕਾਹਨੂੰ ਐ ਕਰਦਾ?
ਤੇ ਹੁਣ ਮੈਂ ਵੀ ਆਪਦੀ ਮਰਜ਼ੀ ਕਰੂੰ।
ਸਰਪੰਚਾ, ਸਰਪੰਚ, ਇੱਥੇ ਗਲੀ 'ਚ ਤਮਾਸ਼ਾ ਨਾ ਬਣਾ।
ਸਿੰਦਰ, ਛੱਡ ਦੇ। ਤਮਾਸ਼ਾ ਤਾਂ ਤੂੰ ਮੇਰਾ ਬਣਾ ਛੱਡਿਆ, ਜਿਹੜੀਆਂ ਵੋਟਾਂ ਟੁੱਟਦੀਆਂ।
ਤੇਰਾ ਕਾਹਦਾ ਤਮਾਸ਼ਾ ਬਣਦਾ? ਉਦੋਂ ਨੀ ਤੈਨੂੰ ਯਾਦ ਆਇਆ? ਕੋਈ ਨਹੀਂ, ਦੇਖ ਲੂੰ ਤੈਨੂੰ। ਜਾਣਾ ਤਾਂ ਅਸਲ 'ਚ ਮੈਂ ਇੱਧਰ ਹੀ ਸੀਗਾ।
ਪੱਗ ਦੀ ਕਰਾ ਦੇ ਪੂਣੀ ਪਾਪੀਏ, ਮੈਂ ਕਾਲਜ ਨੂੰ ਜਾਣਾ ਜੱਚ ਕੇ, ਹੋ ਜਾਣਾ ਜੱਚ ਕੇ।
ਨਾ ਤੂੰ ਕਿਵੇਂ ਅੱਜ ਨਵੀਂ ਪੱਗ ਬੰਨ ਲਈ, ਕਿੱਧਰ ਜਾਣਾਗਾ?
ਉਹ ਜਾਣਾ ਕਿੱਧਰ ਆ, ਉਹ ਮਾੜਾ ਜਿਹਾ ਉਹਦੇ ਸਹੁਰੀ ਜਾ ਕੇ ਆਉਣਾ।
ਤੂੰ ਉਹਦੇ ਸਹੁਰੀ ਜਾ ਕੇ ਕੀ ਕਰਨਾਗਾ? ਅਗਲੀ ਆਪ ਜਾਊਗੀ।
ਨਿਬੇੜਾ ਨਹੀਂ ਕਰਾਉਣਾ, ਮੈਂ ਸਰਪੰਚ ਨਹੀਂ?
ਫਿਰ ਨਿਬੇੜਾ ਕਰਾਂਗੇ, ਉਹਦੇ ਘਰ ਵਾਲੇ ਦਾ ਜਾਣ ਦਾ ਹੱਕ ਹੈ, ਮੈਂਬਰ ਦਾ ਜਾਣ ਦਾ ਹੱਕ, ਤੇਰਾ ਕੀ ਹੱਕ ਹੈ?
ਪਿੰਡ ਦਾ ਮੋਢੀ ਕੌਣ ਆ?
ਤੂੰ ਆ, ਚੱਲ ਮੰਨ ਲਿਆ, ਫਿਰ ਤੇਰਾ ਕੀ ਹੱਕ ਹੈ?
ਤੇ ਫਿਰ ਸਮਝੌਤਾ ਕੌਣ ਕਰਾਊ?
ਨਾ ਤੂੰ ਸਮਝੌਤਾ ਕਰਾਏਂਗਾ, ਰਾਤ ਲੰਘ ਗਈ ਉੱਤੋਂ ਦੀ, ਉਹਦੇ ਘਰ ਵਾਲੇ ਨੂੰ ਸ਼ਰਮ ਨਹੀਂ ਆਉਂਦੀ ਵੀ ਲੈ ਕੇ ਜਾਵੇ ਉਹਨੂੰ?
ਜੇ ਸ਼ਰਮ ਹੁੰਦੀ ਫਿਰ ਘਰ ਨਾ ਵੱਸ ਜਾਂਦਾ ਉਹਦਾ।
ਆਹੋ, ਘਰ ਬਸ ਤੇਰੇ ਵਰਗੇ ਬਸਣ ਦੇ ਨਾ ਘਰ ਤਾਂ ਹੈ ਆਪ ਦਾ ਘਰ।
ਉਹ ਮੈਂ ਹੀ ਵਸਾਊਂਗਾ, ਮੈਂ ਹੀ ਵਸਾਊ। ਹੁਣ ਮੈਂ ਲੈ ਕੇ ਜਾਂਦਾ ਉਹਨੂੰ।
ਕੀ ਉਹਨੂੰ ਤੂੰ ਬਸਾਏਂਗਾ ਹੈ?
ਹਾਂ, ਮੈਂ ਲੈ ਕੇ ਜਾਂਦਾ, ਬੋਲਣਾ ਬਾਹਲਾ।
ਤੂੰ ਕਿੱਥੇ ਲੈ ਕੇ ਜਾਣਾ ਉਹਨੂੰ, ਦੱਸੀ ਮੈਨੂੰ।
ਉਹ ਮੈਂ ਦੱਸ ਤਾਂ ਦਿੱਤਾ, ਸਮਝੌਤਾ ਕਰਾਉਣਾ।
ਲੈ।
ਲੈ ਸਰਪੰਚ ਜੀ, ਮੈਂ ਤਾਂ ਕਦੋਂ ਦੀ ਤਿਆਰ ਹੋਈ ਆ, ਤੁਸੀਂ ਤਾਂ 9 ਵਜੇ ਤੇ।
ਨਾ ਮੇਰੀ ਗੱਲ ਸੁਣੀ, ਆ ਕਦੋਂ ਸਮਰਿਆਤਾ ਵੇ ਨਵੇਂ ਟਾਇਰ ਨਵੇਂ ਲਵਾਤੇ, ਇਹ ਤਾਂ ਤੂੰ ਰਾਤੇ ਰਾਤ ਨਕਸ਼ਾ ਬਦਲਤਾ ਹੈ।
ਹੈਂ? ਉਹ ਮਖਾ ਇਹ ਫਿਰ ਕੱਲੀ ਔਖੀ ਹੋਊ ਵਿਚਾਰੀ, ਗਰਮੀ ਮਰ ਜੂ।
ਹਾਂ, ਕੱਲੀ ਔਖੀ ਹੋਊਗੀ। ਆਪਣੇ ਵਾਲਾ ਕੂਲਰ ਤਾਂ ਸਾਰਾ ਚਿਉਂਦਾ ਹੈਗਾ, ਉਹ ਤੇ ਲਵਾ ਦਿੰਦਾ ਵੈਲਡਿੰਗ।
ਓਏ ਉਹ ਤੇ ਵੀ ਲਵਾ ਦਾਂਗੇ, ਤੇਰਾ ਕੀ ਹੈ, ਤੂੰ ਤਾਂ ਕਰਦੀ ਆ।
ਲਵਾਏਗਾ ਤੂੰ। ਹਾਂ ਅੱਛਾ, ਬਗਾਨਿਆਂ ਨੂੰ ਘਰੇ ਰੱਖੀ ਜਾਓ, ਘਰਦਿਆਂ ਦੀ ਕੋਈ ਫਿਕਰ ਨਹੀਂ ਹਨਾ।
ਓਏ ਮੇਰੀ ਗੱਲ ਸੁਣ, ਇਹ ਇੱਥੇ ਅਲੱਗ ਪੈ ਜਾ ਕਰੂਗੀ, ਠੰਡੀ ਠੰਡੀ ਹਵਾ ਆਇਆ ਕਰੂ।
ਲੈ ਨਵੀਆਂ ਜਾਲੀਆਂ ਵੀ ਪਵਾਤੀਆਂ, ਪਾਣੀ ਦੇਖ ਡਿੱਗਦਾ ਜਿਵੇਂ ਸ਼ਿਮਲੇ 'ਚ ਝਰਨਾ ਵਗਦਾ ਹੁੰਦਾ ਹਨਾ।
ਚੱਲੀਏ ਸਰਪੰਚ ਜੀ ਹੁਣ, ਬਹੁਤ ਟਾਈਮ ਹੋ ਗਿਆ।
ਹਾਂ ਚਲੋ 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 ਚਲੀਏ।
ਅੱਛਾ ਅੱਛਾ, ਮੈਚਿੰਗ ਕਰ ਰੱਖੀ ਐ। ਪਹਿਲਾਂ ਦੇਖ ਕੇ ਗਿਆ ਉਹ ਵੀ ਕਿਹੜੇ ਰੰਗ ਦਾ ਸੂਟ ਪਾਇਆ ਕਿਹੜੇ ਦਾ ਨਹੀਂ, ਤਾਂ ਹੀ ਨਵੀਂ ਪੱਗ ਬੰਨੀ ਐ। ਦਾਲ 'ਚ ਤਾਂ ਮੈਨੂੰ ਕਾਲਾ ਲੱਗ ਹੀ ਰਿਹਾ ਸੀ, ਹੁਣ ਤਾਂ ਦਾਲ ਹੀ ਕਾਲੀ ਐ।
ਉਹ ਮੈਨੇ ਓਹੋ, ਉਹ ਮੈਂ ਨਹੀਂ ਦੇਖ ਕੇ ਬੰਨੀ, ਕੀ ਪਤਾ ਇਹਨੇ ਦੇਖ ਕੇ ਬੰਨੀ ਹੋਵੇ।
ਕੀ ਮਤਲਬ ਸਰਪੰਚ ਜੀ ਤੁਹਾਡਾ?
ਉਹਦਾ ਪੱਗ ਦੀ ਗੱਲ ਕਰਦੇ ਆ।
ਆਹੋ ਪਤਾ ਤੇਰੇ ਲੱਛਣਾਂ ਦਾ ਮੈਨੂੰ, ਸੌ ਲੁੱਚਾਂ ਦਾ ਲੁੱਚਾ ਤੂੰ।
ਹਾਂ ਚੱਲੀਏ ਹੁਣ ਆਪਾਂ।
ਚੱਲੋ, ਤੁਸੀਂ ਤਾਂ ਇੱਥੇ ਹੀ ਰੰਦ ਪਾ ਕੇ ਖੜ ਗਏ।
ਨਾ ਮੈਨੂੰ ਮੇਰੀ ਗੱਲ ਸੁਣ, ਤੂੰ ਕੀ ਕਰਨ ਜਾਏਗਾ?
ਹਾਂ ਮੈਂ ਤੈਨੂੰ 20 ਵਾਰੀ ਕਹਿੰਦਾ ਸਮਝੌਤਾ ਕਰਾਉਣਾ।
ਮੈਂਬਰ ਤਾਂ ਆਇਆ ਨਹੀਂ, ਤੂੰ ਕੱਲਾ ਕੀ ਕਰਨ ਜਾਏਗਾ?
ਕਿਉਂ ਸਰਪੰਚ?
ਜਾਂਦੇ ਹੋਏ ਲੈ ਜਾਂਗੇ ਮੈਂਬਰ ਨੂੰ ਜਾਂਦੇ।
ਆਹੋ ਮੈਨੂੰ ਪਤਾ ਕਿੱਥੇ ਜਾਂਦੇ ਤੁਸੀਂ, ਮੂਵੀ ਦੇਖਣ ਜਾਂਦਾ ਹੋਏਗਾ।
ਕਿਹੜੇ ਤੇਰੇ ਵਿਆਹ ਦੀ ਐਲਬਮ ਦੇਖਣ ਚੱਲਿਆ ਮੈਂ?
ਅੜੀ ਮੈਂ ਤੈਨੂੰ ਸਾਰੀ ਗੱਲ ਦੱਸਦੀ ਆ, ਰਾਤ ਮੈਨੂੰ ਕਹਿੰਦਾ ਮੇਰੇ ਨਾਲ ਮੂਵੀ ਦੇਖਣ ਚੱਲ, ਮੈਂ ਕਰਤੀ ਨਾ, ਗੁੱਸੇ ਹੋ ਗਿਆ ਸੀ ਮੇਰੇ ਨਾਲ, ਤਾਂ ਤੈਨੂੰ ਲੈ ਕੇ ਜਾਂਦਾ ਹੋਊਗਾ।
ਲੈ ਉਹ ਰਾਤ ਤਾਂ ਪਹਿਲੀ ਗੱਲ ਮੈਂ ਇਹਦੇ ਕੋਲੇ ਸੀ।
ਕੀ ਮਤਲਬ ਤੁਹਾਡਾ ਮੇਰੇ ਕੋਲੇ ਸੀ?
ਉਹ ਰੋਟੀ ਨਹੀਂ ਫੜਾਉਣ ਆਇਆ ਸੀ, ਰੋਟੀ ਫੜਾਉਣ ਆਇਆ ਸੀ ਨਾ।
ਹਾਂ, ਰੋਟੀ ਫੜਾਉਣ ਆਏ ਸੀਗੇ, ਜਿਹੜੀ ਗੱਲ ਆ।
ਹਾਂ
ਨਾ ਰਾਤ ਮੈਂ ਰੋਟੀ ਲਾਹੀ ਨਹੀਂ, ਤੂੰ ਕਿਹੜੇ ਵੇਲੇ ਰੋਟੀ ਫੜਾਉਣ ਆ ਗਿਆ? ਕਿੱਥੋਂ ਲਿਆਇਆ ਰੋਟੀ?
ਓਏ ਮੈਂ ਢਾਬੇ ਤੋਂ ਲਿਆਂਦੀ ਸੀ ਨਿੱਕੀ ਦਿਓ।
ਮੈਨੂੰ ਤਾਂ ਕਦੇ ਲਿਆ ਕੇ ਨਹੀਂ ਦਿੱਤੀ ਢਾਬਿਆਂ ਤੋਂ, ਇਹਦੇ ਵਾਸਤੇ ਜਾਏ ਢਾਬੇ ਤੇ ਜਾਣਾ ਹੈ।
ਉਹ ਤੂੰ ਖਾਣ ਦੇ ਲਾਇਕ ਹੀ ਨਹੀਂ, ਫੇਰ ਹੀ ਖਵਾ ਕੇ ਲਿਆਵਾਂ ਤੈਨੂੰ, ਮਨਸੁਖ ਦੇ ਲੈ ਕੇ ਜਾਵਾਂ।
ਐ ਤਾਂ ਮੈਨੂੰ ਪਤਾ ਬਲਾਈ ਪਿਆਰ ਕਰਦਾ ਕਿ ਮੈਂ ਈਗੋ ਜੀ ਰੱਖਦੀ ਆ, ਐਟੀਟਿਊਡ ਰੱਖਦੀ ਆ। ਐ ਬਲਾਈ ਪਿਆਰ ਵੀ ਨਹੀਂ ਦਿਖਾਉਣਾ ਚਾਹੀਦਾ, ਬੰਦਾ ਚਾਂਬਲ ਜਾਂਦਾ ਵਾਲੀ ਏ।
ਹਾਂ ਚਲੋ ਠੀਕ ਆ, ਹੁਣ ਆਪਾਂ ਚੱਲੀਏ, ਬਹੁਤ ਪੈਰਾ ਚੜਿਆ ਆ।
ਰੱਖਦੀਆਂ ਤੂੰ ਟੱਟੂ, ਪਤਾ ਨਹੀਂ ਕੀ ਐਟੀਟਿਊਡ। ਹਾਂ ਚੱਲ ਚੱਲੀਏ ਆਪਾਂ।
ਮੈਂ ਵੀ ਨਾਲ ਬਾਗ ਚੱਲਦੇ, ਤੀਵੀਂ ਦੀ ਵੀ ਲੋੜ ਹੁੰਦੀ ਆ ਉੱਥੇ।
ਹੋਰ ਚਲੋ,
ਤੇਰਾ ਕੀ ਕੰਮ?
ਲੈ ਹੁਣ ਇਹ ਸਮਝੌਤਾ ਹੋਊਗਾ, ਤੀਵੀਂ ਦੀ ਲੋੜ ਨਹੀਂ ਹੋਊਗੀ।
ਨਾ ਕੋਈ ਲੋੜ ਨਹੀਂ ਹੈਗੀ ਆ।
ਮੈਂ ਹੈ ਤਾਂ ਹੈਗੀ।
ਕੋਈ ਨਾ, ਮੇਰੇ ਬਾਪ ਨੂੰ ਫੋਨ ਕਰਦੀ ਆ ਅੱਜ, ਤਪਾ ਰੱਖਿਆ ਇਹਨੇ ਮੈਨੂੰ।
ਓ ਜਾ ਕਰ ਲਾ ਤੂੰ ਪਹਿਲਾਂ ਆਪਦੇ ਬਾਪ ਨੂੰ ਫੋਨ ਕਰ ਲੈ, ਜਾਂ ਦੇਖਦੇ ਆ ਉਹ ਕਿਹੜਾ ਥਾਣੇ ਲਾਉਂਦਾ ਸਾਨੂੰ। ਜਾ ਕੁਛ ਕਰ ਲੈਣ ਦੇ, ਜਾ ਵਗ ਜਾ ਪਰਾਂ।
ਕੀ ਕਰਨਾ ਤੂੰ?
ਉਹ ਸਾਨੂੰ ਪਿਆਰ ਕਰ, ਕੰਮ ਕਰ ਲੈਣ ਦੇ ਸਾਨੂੰ, ਜਾ ਭੱਜ।
ਤੂੰ ਨਾ ਚਾਂਬਲਿਆ ਹੋਇਆਗਾ, ਚਾਂਬਲਿਆ ਹੋਇਆ। ਜੇ ਮੇਰਾ ਬਾਪ ਆ ਗਿਆ ਨਾ, ਤੇਰੇ ਲੱਤਾਂ ਤੋੜ ਦੂੰ, ਨਾਲ ਤੇਥੋਂ ਬੋਲਿਆ ਨਹੀਂ ਜਾਣਾ ਉਹਦੇ ਸਾਹਮਣੇ।
ਓਏ ਵਗ ਜਾ ਪਰਾਂ, ਚੱਲ ਚੱਲੀਏ ਆਪਾਂ।
ਤੁਸੀਂ ਤੁਰ ਪਓ, ਇਹ ਤਾਂ ਨਹੀਂ ਚੱਲਣ ਦਿੰਦੀ। ਚਲੋ
ਹੋਰ ਜਮਾ ਨਹੀਂ ਹਿੱਲਣ ਐ ਨਹੀਂ ਵੀ ਸਮਝੌਤਾ, ਸਮਝੌਤਾ ਤਾਂ ਕੀ ਕਰਾਉਣਾ ਸਮਾਂ ਦੀ ਉਹ।
ਅੱਜ ਜਾਂ ਤਾਂ ਤੂੰ ਨਹੀਂ, ਜਾਂ ਮੈਂ ਨਹੀਂ, ਜਾਂ ਇਹ ਨਹੀਂ, ਜਾਂ ਸਮਝੌਤਾ ਹੀ ਹੋਊਗਾ। ਜੇ ਮੇਰਾ ਬਾਪ ਆ ਗਿਆ, ਤੇਰੇ ਨਾਲ ਲੱਤਾਂ ਤੋੜੀਆਂ ਚ ਤੂੰ ਕੀ ਜਾਣੇਗਾ?
ਆ ਦੇਖ
ਪਰੇ ਹੋ,
ਚਲੋ ਚੱਲੀਏ,
ਆ ਜਾਓ।
ਪਤਾ ਲੱਗੂਗਾ ਜੋ ਤੂੰ ਰੋਟੀਆਂ ਜੇਲ੍ਹ ਦੀਆਂ ਖਾਧੀਆਂ,
ਉਹ
ਚਲੋ ਚਲੋ,
ਤੈਨੂੰ ਤਾਜ਼ੀਆਂ ਮਿਲਦੀਆਂ ਨਹੀਂਗੀਆਂ, ਹੁਣ ਇਹਦੇ ਹੱਥ ਦੀਆਂ ਹੀ ਖਾ ਲਈ।
ਭਲਾ ਸੋਚ ਲਿਆ ਕਰ। ਓਏ ਇਹਦੇ ਹੱਥ ਦੀਆਂ ਭਲਾ ਹੀ ਨਹੀਂ ਸੋਚਦੀ, ਤੈਨੂੰ ਪਤਾ ਨਹੀਂ ਕਿੱਧਰੋਂ।
ਤੁਸੀਂ ਤੁਰ ਪਓ ਹੁਣ।
ਆ ਜਾਓ ਜੀ, ਆ ਜਾਓ, ਚਲੇ ਚਲੀਏ, ਸਮਝੌਤਾ ਕਰਾਉਣੇ ਅੱਜ ਤੁਹਾਡਾ।
ਉਹ ਚੱਲੀਏ ਯਾਰ।
ਜਨਾਬ, ਆਹੀ ਪਿੰਡ ਲੋਟ ਆਊਗਾ ਹਨਾ ਜੀ?
ਮੇਜਰ ਸਿੰਘ, ਹੋਰ ਯਾਰ ਕੀ ਕਰੀਏ,
ਤਾਂ ਐਂ ਲੱਗਦਾ ਜਿਵੇਂ ਚੰਬਲ ਘਾਟੀ 'ਚ ਡਿਊਟੀ ਲਵਾ ਲਈ ਹੁੰਦੀ ਆਪਾਂ ਨਾ।
ਉਹ ਸਾਰਾ ਕੁਝ ਕਰਨਾ ਪੈਂਦਾ ਹੈ। ਇੱਕ ਆ ਗਰਮੀ ਲਹੂ ਪੀ ਰੱਖਿਆ ਯਾਰ।
ਜਨਾਬ, ਛੁੱਟੀ ਛੱਟੀ ਤੋਂ ਬਾਅਦ 2 ਦਿਨ ਘਰੇ ਜਾਊਂ ਮੈਂ ਜੀ।
ਛੁੱਟੀ ਨਹੀਂ ਭਰਾਵਾ ਮਿਲਦੀ ਜਮਾ ਵੀ।
ਉਹ ਸਰਪੰਚਾ, ਕੀ ਹੋ ਗਿਆ ਤੈਨੂੰ?
ਓਏ ਹੋਣਾ ਕੀ ਹੈ ਯਾਰ,
ਸਾਨੂੰ ਦੇਖ ਕੇ ਤੂੰ ਵਾਪਸ ਮੁੜਨ ਲੱਗਾ, ਕੀ ਗੱਲ?
ਉਹ ਵਾਪਸ ਕਾਹਨੂੰ ਮਹਾ ਮੱਥੇ ਲੱਗੇ ਸੀ।
ਹਾਂ, ਅੱਛਾ, ਐਨੇ ਮਾੜੇ ਹੋ ਗਿਆ ਸੀ?
ਉਹ ਨਹੀਂ ਨਹੀਂ ਜੀ, ਐ ਨਹੀਂ।
ਹਾਂ ਹਾਂ,
ਨਹੀਂ, ਐ ਨਹੀਂ ਜਨਾਬ, ਕਾਂਡ ਕਰਿਆ ਹੋਊ ਕੋਈ ਜਿਹੜੇ ਹਿਸਾਬ ਨਾਲ ਲੁਕਦਾ ਇਹ।
ਉਹ ਕਾਂਡ ਨੂੰ ਕੀ ਕਰਨਾ ਯਾਰ, ਉਹੀ ਗੱਲਾਂ ਜਨਾਬ।
ਹੂੰ,
ਸਰਪੰਚ ਦੇ ਦੋ ਹੀ ਟਿਕਾਣੇ ਆ, ਠੇਕੇ ਜਾਂ ਥਾਣੇ।
ਪੱਕੀ ਗੱਲ ਆ ਜਨਾਬ?
ਉਹ ਕੀ ਉਹ
ਥਾਣੇ ਫਿਰ।
ਥਾਣੇ ਲੈ ਚੱਲਦੇ ਆ ਹੋਰ।
ਥਾਣੇ ਕਾਹਨੂੰ ਯਾਰ, ਉਹ ਯਾਰ
ਹਾਂ
ਹੂੰ,
ਕਮਾਲ ਕਰਦੇ ਹੋ। ਆਹ ਕੁੜੀ ਦਾ ਯਾਰ ਤਲਾਕ ਹੋਣ ਨੂੰ ਫਿਰਦਾ, ਮੈਂ ਤਲਾਕ ਕਰਵਾਉਣ ਨੂੰ ਫਿਰਦਾ।
ਹਾਂ,
ਆਹ ਕੁੜੀ ਕੌਣ ਹੈ? ਅੱਛਾ,
ਦੀਪੀ ਹੈ ਜਨਾਬ।
ਨਾ ਤਲਾਕ ਕਰਾਉਣ ਨੂੰ ਫਿਰਦਾ ਤੂੰ, ਇਹ ਕੀ ਜਨਾਬ ਸਮਝ ਨਹੀਂ ਮੈਨੂੰ।
ਦੀਪੀ। ਆਹ ਤਲਾਕ ਬਚਾਉਂਦੇ ਹੁੰਦੇ ਕਿ ਕਰਾਉਂਦੇ ਹੁੰਦੇ ਨੇ?
ਉਹ ਆਹੀ ਤੁਹਾਡੇ ਵਾਲਾ ਕਹਿਣਾ ਵੀ ਬਚਾਉਣ ਨੂੰ ਫਿਰਦਾ।
ਹਾਂ, ਬਚਾਉਣ ਨੂੰ ਫਿਰਦਾ। ਅੱਛਾ, ਗੱਲ ਸੁਣ ਲੈ ਸਰਪੰਚਾ, ਤੂੰ ਸਿੱਧਾ ਹੋ ਗਿਆ ਨਾ, ਇਹਦਾ ਕੁੜੀ ਦਾ ਤਲਾਕ ਬਚਾ ਦੇ।
ਹਾਂ, ਬਚਾਉਣ ਨੂੰ ਫਿਰਦਾ। ਉਹ ਬਚਾਉਣ ਨੂੰ ਹੀ ਫਿਰਦਾ ਜਨਾਬ, ਤੈਂ ਤਾਂ ਸੋਨੂੰ ਨਹੀਂ ਲੈਤਾ ਵਿੱਚ।
ਹਾਂ, ਤੂੰ ਕਰਾਉਣ ਨੂੰ ਫਿਰਦਾ।
ਉਹ ਜੇ ਤੁਸੀਂ ਲੈਤੇ ਹੁੰਦੇ ਫੇਰ ਹੋ ਜਾਂਦਾ ਤਲਾਕ।
ਹਾਂ ਸਰਪੰਚਾ, ਮੈਨੂੰ ਤੇਰੀ ਦਾਲ ਕਾਲੀ ਦਿੰਦੀ ਹੈ।
ਉਹ ਦਾਲ ਗਾਲੀ ਕਾਹਨੂੰ ਆ ਜਨਾਬ, ਸੁਣੋ ਐਵੇਂ ਹੀ ਲੱਗਦਾ, ਐਵੇਂ ਹੀ ਲੱਗਦਾ।
ਹਾਂ ਹਾਂ ਹਾਂ, ਅੱਛਾ, ਤੇ ਦੀਪੀ ਤੂੰ ਉਧਰ ਚੱਲੀ ਭਾਈ?
ਆਹੋ। ਉਹ ਜਨਾਬ ਚੱਲਣ ਨੂੰ ਉਹਨਾਂ ਨੇ ਮੇਰੇ ਨਾਲ ਹਨੀਮੂਨ ਤੇ ਹੀ ਜਾਣਾ, ਉਹੀ ਮਾਰੀ ਜਾਂਦੇ ਤੁਸੀਂ ਵੀ।
ਹੈਂ, ਹਨੀਮੂਨ?
ਉਹ ਜਨਾਬ ਮੇਰਾ ਮਤਲਬ ਅਸੀਂ ਤਾਂ ਇਹਦੇ ਚੱਲੇ ਆ ਸਹੁਰੇ, ਠੀਕ ਹੈ, ਅੱਜ ਪੇਕੀ ਗੱਲਬਾਤ ਕਰਕੇ ਆਉਣੇ ਆ ਤੇ ਇਹਦਾ ਤਲਾਕ ਕਰਵਾਉਣੇ ਆ।
ਹਾਂ, ਤੂੰ ਲੱਛਣ ਨਾ ਦੇ ਸੁਧਾਰ ਲੈ, ਗੱਲ ਸੁਣ ਲੈ, ਨਹੀਂ ਮੈਂ ਤੈਨੂੰ ਸੁਧਾਰ ਦੂੰ, ਦੇਖ ਲੈ ਫਿਰ।
ਉਹ ਜਨਾਬ ਸਾਨੂੰ ਕੰਮ ਕਰਨ ਦਿਓ ਆਪਦਾ, ਤੁਸੀਂ
ਹਾਂ,
ਸਰਪੰਚਾ, ਤੇਰੀ ਜ਼ਬਾਨ ਤੇ ਸਰੀਰ ਨਾਲ ਵੀ ਤਾਲਮੇਲ ਹੈ ਹੀ ਨਹੀਂ।
ਆਪਦਾ ਕੰਮ ਕਰੋ। ਉਹ ਕਈ ਵਾਰੀ ਵਿਗੜ ਜਾਂਦਾ ਮੱਲੋਂ ਮੱਲੀ, ਫਿਸਲ ਜਾਂਦੀ ਹੈ ਜ਼ਬਾਨ।
ਨਹੀਂ ਤੂੰ ਮੈਨੂੰ ਮੈਂ ਤਾਂ ਤੂੰ ਹੀ ਵਿਗੜਿਆ ਹੋਇਆ ਹੈ, ਤੈਨੂੰ ਦੱਸਣ ਦੀ ਲੋੜ ਹੀ ਨਹੀਂ।
ਚਲੋ ਠੀਕ ਹੈ ਜਨਾਬ, ਚੰਗਾ, ਆ ਜਾਓ ਚੱਲੀਏ।
ਬਣ ਜੂ ਬੰਦਾ ਇਹ।
ਧੜਕੀ ਧੜਕੇ ਮੱਥੇ ਲੱਗ ਗਏ।
ਬੰਦਾ ਬਣਾ ਦਾਂਗੇ ਆਪਾਂ ਫਿਰ। ਨਹੀਂ, ਟਾਈਮ ਖਰਾਬ ਕਰਤਾ ਆਪਣਾ ਵੀ।
ਪਹਿਲਾਂ ਏਸੀ ਲਾਵਾਂ ਕਿ ਕੂਲਰ ਲਾਵਾਂ? ਹੁਣ ਤਾਂ ਮੱਚਣੇ ਦੀ ਕਿਹੜਾ ਇੰਨੀ ਗਰਮੀ ਆ, ਚੱਲ ਦੁਪਹਿਰੇ ਜੇ ਹੋਊ ਉਦੋਂ ਏਸੀ ਲਾ ਲੂੰਗੀ, ਫਿਰ ਉਹ ਮੱਚਣ ਲੱਗ ਜਾਂਦਾ, ਬਿਜਲੀ ਕਿਹੜਾ ਇੰਨਾ ਬਿੱਲ ਆਉਂਦਾ ਹੈਗਾ। ਕਿਹੜਾ ਆ ਗਿਆ? ਮੈਨੂੰ ਐ ਸੀ ਕੂਲਰ ਹੀ ਲਾ ਲਾ। ਕੌਣ ਆ? ਖੋਲਦੀ ਆਂਗੀ ਵੀ ਬੋਲ ਤਾਂ ਪਾਓ, ਕਿਹੜਾਗਾ ਦੱਸ। ਖੋਲਦੀ ਆ। ਕੌਣ? ਅੱਛਾ ਮੈਂਬਰ ਆ, ਬੋਲ ਤਾਂ ਪਾ ਮੈਂਬਰ, ਕਿਵੇਂ ਆ?
ਵਧੀਆ। ਭੋਲਾ ਹੈਗਾ?
ਅੱਛਾ ਹੋਰ ਠੀਕ? ਭੋਲਾ ਤਾਂ ਹੈ ਨਹੀਂਗਾ। ਹੋਰ ਠੀਕ ਆ?
ਹਾਂ, ਮੈਂ ਤਾਂ ਭੋਲੇ ਨੂੰ ਮਿਲਣਾ
ਭੋਲਾ ਤਾਂ ਹੈ ਨਹੀਂ, ਉਹ ਤਾਂ ਕੰਮ ਤੇ ਗਿਆ ਹੋਇਆ। ਕਿਵੇਂ ਆਇਆ ਸੀ, ਕੰਮ ਸੀ?
ਮਿਲਣਾ ਕੰਮ ਸੀ ਮੈਨੂੰ।
ਅੱਛਾ ਆਇਆ, ਚਾਹ ਬਣਾ ਲੈਨੇ ਆ।
ਚਾਹ ਤਾਂ ਬਸ।
ਪੀ ਲਈ, ਕੋਈ ਨਾ, ਆ ਜਾ, ਆ ਜਾ ਮੈਂਬਰ, ਕੋਈ ਨਾ, ਚਾਹ ਦੀ ਕਿੱਡੇ ਕੁ ਗੱਲ ਆ, ਆ ਜਾ, ਆ ਜਾ, ਚਾਹ ਧਰਦੀ ਆ ਮੈਂ।
ਨਾ ਨਾ, ਚਾਹ ਤਾਂ ਬਸ। ਕਦੋਂ ਕਾਊਗਾ?
ਉਹ ਹਲੇ ਨਹੀਂ ਆਉਂਦਾ ਹੈਗਾ, ਉਹ ਤਾਂ ਕੰਮ ਤੇ ਗਿਆ ਹੋਇਆਗਾ।
ਮੈਨੂੰ ਤਾਂ ਜ਼ਰੂਰੀ ਕੰਮ ਸੀ।
ਕੋਈ ਨਾ, ਇੰਨਾ ਵੀ ਕੋਈ ਜ਼ਰੂਰੀ ਸੀ, ਆਥਣੇ ਆ ਜਿਓ ਉਹਦੇ ਕੋਲੇ। ਇੰਨੇ ਬੈਠ, ਮੈਂ ਚਾਹ ਬਣਾਉਣੀ ਆ, ਆ ਜਾ, ਚਾਹ ਪੀ ਲਈ, ਆ ਜਾ, ਆ ਜਾ।
ਚੱਲ ਬਣਾ ਲੈ ਕੁੱਟ ਫਿਰ, ਮੈਨੂੰ ਕਾਹਲੀ ਐ।
ਕੋਈ ਨਾ, ਬਸ ਘੁੱਟ ਕੁ ਤਾਂ ਬਣਾਉਣੀ ਆ। ਆ ਜਾ, ਆ ਜਾ ਮੈਂ ਪਰ ਬਹਿ ਜਾ, ਆ ਜਾ, ਆ ਜਾ, ਮੈਂ ਚਾਹ ਧਰਦੀ ਹੈਗੀ। ਹੋਰ ਬੈਠ ਮਾੜਾ ਜਾ, ਮੈਂ ਹੁਣ ਧਰੇ ਆਉਣੀ ਚਾਹ, ਘੁੱਟ ਕੁ ਤਾਂ ਬਣਾਉਣੀ ਆ।
ਬਾਲਾ ਬਾਲਾ ਟਾਈਮ ਨਹੀਂ, ਮੇਰੀ ਬੱਸ ਟੱਪ ਜੂ ਥੋੜਾ ਹੀ ਟਾਈਮ।
ਕਾ ਬੱਸ ਜਾਣਾ, ਏਡੀ ਐਡੀ ਕੀ ਕਾਹਲੀ ਆ ਤੈਨੂੰ?
ਉਹ ਜਾ ਕੇ ਆਉਣਾ ਜ਼ਰੂਰੀ ਐ।
ਅੱਛਾ ਹੋਰ ਘਰੇ ਠੀਕ ਆ ਸਾਰੇ?
ਵਧੀਆ।
ਚੱਲ ਵਧੀਆ, ਮੈਂ ਧਰਦਾ ਚਾਹ ਮਾੜੀ ਜੀ।
ਧਰ ਲੈ।
ਆਹੋ
ਪਿੰਦਰੀ, ਏਸੀ ਲਵਾ ਲਿਆ, ਵਧਾਈਆਂ ਤੈਨੂੰ।
ਹਾਂ ਹਾਂ, ਏਸੀ ਲਵਾ ਲਿਆ, ਰੱਬ ਸਭ ਨੂੰ ਵਧਾਵੇ।
ਲੈ ਸੋਹਣੀ ਗੱਲ ਹੋ ਗਈ ਹੈ, ਵਧੀਆ ਹੋ ਗਿਆ, ਖਾਸੇ ਪੈਸਿਆਂ ਦਾ ਆਇਆ ਉਹ।
ਹਾਂ, ਖੁਸ਼ ਦਾ ਤਾਂ ਕੋਈ ਮਾੜਾ, ਬਸ ਲੱਗ ਗਏ ਜਿਹੜੇ ਲੱਗਣੇ ਸੀ, ਧਰ ਕੇ ਆਈਆਂ ਚਾਹ, ਬਸ ਉਬਲਦੀ ਹੋਊਗੀ।
ਚੱਲ ਜਾਨ ਸੌਖੀ ਰਹਿੰਦੀ ਹੋਊ।
ਹੋਰ ਜਾਣ ਸੌਖੇ ਕਿ ਕੂਲਰ ਕਰਨੀ ਨਾ ਬਾਹਲੇ, ਪਹਿਲੇ ਤਾਂ ਕੂਲਰ ਲੈ ਕੇ ਆਏ ਸੀ, ਦੇਖਾ ਇਹ ਹੋ ਗਿਆ ਵੀ ਚੱਲ ਗਰਮੀ ਜਾ, ਦੁਪਹਿਰੇ ਬਾਹਲੀ ਗਰਮੀ ਹੁੰਦੀ ਆ ਮੱਚਣੀ, ਹੋਰ ਬਾਹਲੀ ਜ਼ਿਆਦੇ ਗਰਮੀ ਆ।
ਹਈ ਵਾਲੀ ਗਰਮੀ। ਚੱਲ ਕੀ ਕਰਾਉਣਾ ਪੈਸਿਆਂ ਤੋਂ, ਜਾਨ ਸੌਖੀ।
ਰੋਟੀ ਬਣਾਵਾਂ ਥੋੜੀ ਜੀ?
ਨਾ, ਰੋਟੀ ਤਾਂ ਬਸ।
ਖਾ ਲੈਂਦਾ ਰੋਟੀ?
ਨਾ ਨਾ, ਮੈਂ ਇਸ ਤਾਂ ਜਾ ਕੇ ਆਉਣਾ ਸੀ ਭੋਲੇ ਨੂੰ, ਮੈਂ ਨਾਲ ਹੀ ਲੈ ਕੇ ਜਾਣਾ ਸੀ।
ਅੱਛਾ ਚੱਲ ਵਧੀਆ। ਅੱਛਾ ਭੋਲੇ ਨੂੰ ਲਿਆ।
ਹੋਰ
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਮਾੜਾ ਜਿਹਾ ਭੋਲੇ ਨੂੰ ਸਮਝਾਇਆ ਕਰ, ਹੈਂ।
ਹੁਣ ਕੀ ਕਹਿਣਾ?
ਦੇਖ ਤੇਰੇ ਸਾਹਮਣੇ ਮੈਂ ਕਦੇ ਮਾੜੀ ਨਹੀਂ, ਮਾੜਾ ਜਿਹਾ ਉਹਨੂੰ ਸਮਝਾਇਆ ਕਰ ਵੀ ਤੇਰੇ ਘਰ ਵਾਲੀ ਚੰਗੀ ਆ, ਇਹ ਤਾਂ ਲੋਕ ਫਸਾਉਣ ਨੂੰ ਫਿਰਦੇ ਨੇ ਮੈਨੂੰ।
ਹਾਂ, ਮੈਂ ਕਹੂੰ ਆ ਵੀ ਹੁਣ ਤਾਂ ਫਰਕ ਹੈ ਯਾਰ ਉਹਦਾ।
ਹਾਂ ਫਰਕ ਨੂੰ ਮੈਂ ਕਿੱਥੇ ਮਾੜੀ, ਉਹੀ ਗੱਲ ਮੈਂ ਭਰਾ ਤੇਰੀ ਫਿਰ।
ਉਹ ਐ ਨਹੀਂ ਕਹਿੰਦਾ ਵੀ ਤੂੰ ਹੁਣ ਸਿਆਣੀ ਹੋ ਗਈ, ਮੈਂ ਐ ਕਹਿਣਾ।
ਹਾਂ ਸਿਆਣੀ ਹੋ ਗਈ। ਦੇਖ ਮੈਂ ਲੋਕਾਂ ਦੀਆਂ ਗੱਲਾਂ 'ਚ ਹੁਣ ਘੱਟ ਧਿਆਨ ਰੱਖਦੀ ਹਾਂ, ਮੈਨੂੰ ਐ ਵੀ ਕਿਸੇ ਦੀ ਵਿਗੜੇ ਕੁਛ ਮਰਜ਼ੀ ਹੋਵੇ, ਆਪਾਂ ਕੀ ਲੈਣਾ, ਘਰੇ ਮੇਰੇ ਕਲੇਸ਼ ਹੀ ਪੈਂਦਾ।
ਫਿਰ ਆਹੀ ਤਾਂ ਕਹਿਣਾ, ਨਾਲੇ ਤੈਂ ਕੀ ਲੈਣਾ ਹੁੰਦਾ ਹੈ?
ਹੋਰ ਉਹੀ ਤਾਂ ਗੱਲ ਨਾ।
ਕੀ ਲੈਣਾ ਹੁੰਦਾ ਆਪਾਂ ਹੋਰ। ਆ ਲਾ ਕੇ ਬੈਠੀ ਰਿਹਾ ਕਰ ਹੁਣ ਵਧੀਆ।
ਹੁਣ ਤੇ ਏਸੀ ਲਾ ਲੈਣੀ ਹੁੰਦੀ, ਅੱਜ ਹੀ ਲਾਉਣਾ ਸੀ, ਊਂ ਤਾਂ ਕੱਲ ਲਵਾਇਆ ਸੀ ਹੱਥ ਨੇ ਜੀ। ਮੈਂ ਕਿਹਾ ਚੱਲ ਪਹਿਲਾਂ ਮੇਰੀ ਸਲਾਹ ਸੀ ਏਸੀ ਲਾ ਲਾਂ, ਮੈਂ ਆਖਿਆ ਮੈਂ ਕਿਹਾ ਚੱਲ ਦੁਪਹਿਰੇ ਜੇ ਲਾ ਲਊ।
ਪਾਲਟੀ ਪੂਲਟੀ ਤਾਂ ਦੇ ਦੇ ਹੁਣੇ ਸੀ ਦੀ।
ਬੇ ਪਾਲਟੀ ਭੋਲੇ ਤੋਂ ਲਈ, ਉਹੀ ਦਾਰੂ ਪਿਆੜੀ ਪਿਆਊਗਾ ਤੈਨੂੰ। ਹੋਰ
ਉਹ ਦਾਰੂ ਪਾਣੀ ਤਾਂ ਰਹਿਣ ਦੇ, ਮੈਂ ਪਾਲਟੀ ਪਾਲਟੀ 2 ਮਿੰਟ ਚਲਾਈ ਦੇ ਇਹਨੂੰ।
ਹੋਰ ਚਲਾ ਦੇ, ਪਤਾ ਬਿੱਲ ਕਿੰਨਾ ਖਾਂਦਾ, ਸੈਕਿੰਡ ਹੈਂਡ ਆ, ਮੈਂ ਨਹੀਂ ਹਲੇ ਚਲਾਉਂਦੀ ਤਾਂ ਮੈਂ ਨਹੀਂ ਚਲਾਉਂਦੀ ਹੈਗੀ, ਦੇਖਣ ਨੂੰ ਨਹੀਂ, ਫਿਰ ਦੁਪਹਿਰੇ ਲਾਉਂਗੀ ਮੈਂ।
ਫਿਰ ਦੇਖਣ ਨੂੰ ਲਾਇਆ।
ਹੋਰ ਤੈਨੂੰ ਪਤਾ ਹੀ ਹੈਗਾ। ਮੈਂ ਤੈਨੂੰ ਐਂ ਕਹਿੰਦੀ ਸੀ ਬੜੇ ਮੈਂ ਚਾਹ ਦੇਖ ਲਾਂ, ਚਾਹ ਦੇਖਦੀ
ਦੇਖ ਛੇਤੀ, ਮੇਰਾ ਤਾਂ ਟਾਈਮ ਤਾਂ 2 ਮਿੰਟ ਰਹਿ ਗਏ, ਬਸ ਤਾਂ ਆਉਣ ਵਾਲੀ ਅੱਡੇ ਤੇ।
ਕੋਈ ਨਾ ਕੋਈ ਨਾ, ਤੂੰ ਭੋਲੇ ਤੋਂ ਪਾਰਟੀ ਲਈ, ਮੈਂ ਇੱਥੋਂ ਕਾਹਦੀਆਂ ਪਾਰਟੀਆਂ ਮੰਗਦਾ ਤੂੰ?
ਓਏ 2 ਮਿੰਟ ਲਾ ਲੈਂਦੀ ਇਹ।
ਨਿਵੇਂਦਰੀ
ਕੌਣ ਆ?
ਨੀ ਮੈਂ ਆਇਆ।
ਆ ਜਾ ਆ ਜਾ, ਗਾਹੀਂ ਆ, ਸਰਪੰਚ ਨੇ ਤਾਂ ਉਦਮੋਲ ਚੱਕ ਦਿੰਦੇ। ਆ ਜਾ ਆ ਜਾ,
ਆ ਗਈ ਆ ਗਈ। ਲੈ ਨਹੀਂ, ਹਾਂ ਤਾਂ ਜੀਜਾ ਹੀ ਬੈਠਾ ਹੈ।
ਆ ਜਾ ਆ ਜਾ, ਚਾਹ ਬਣਾ ਪਾਵਾਂ ਥੋੜੀ ਜਿਹੀ ਚਾਹ ਦਾ ਟਾਈਮ। ਕਿਹੜਾ ਜੀਜਾ?
ਕਿਹੜਾ ਜੀਜਾ?
ਊਈਂ ਪਕਾਈ ਮਾਰੀ ਜਾਨੀ ਆ,
ਕਿਉਂ ਬਈ?
ਕੀ ਹੋਇਆ ਸਰਪੰਚਣੀਏ ਤੈਨੂੰ?
ਲੈ ਮੈਨੂੰ ਕੀ ਹੋਣਾਗਾ, ਸਹੀ ਗੱਲ ਤੇ ਤੁਸੀਂ ਭੜਕ ਜਾਂਦੇ ਹੋਗੇ।
ਹੋਰ
ਕਾਹਦੀਆਂ ਸਹੀ ਗੱਲਾਂ ਹੀ ਬੋਲੀ ਜਾਨੀ ਆ ਤੂੰ।
ਤੂੰ ਇੱਥੇ ਬਹਿ ਜਾ, ਮੈਂ ਤਾਂ ਊਂ ਹੀ ਆਇਆ ਸੀ।
ਕੋਈ ਨਾ ਬਹਿਣੀ ਆ। ਲੈ ਉਵੇਂ ਕਾਹਨੂੰ ਆਉਂਦੇ ਹੁੰਦੇ ਨੇ ਬਿਨਾਂ ਕੰਮ ਤੋਂ ਬਈ, ਕੌਣ ਆਉਂਦਾ ਹੁੰਦਾ ਪਹਿਲਾਂ ਮੈਨੂੰ ਐਂ ਦੱਸ ਹੈ।
ਨੀ ਕੰਮ ਸੀਗਾ, ਊਈਂ ਨਾ ਪਕਾਈ ਮਾਰੀ ਚੱਲ ਪੜ ਗਿਆ ਤੂੰ।
ਫਿਰ ਮੈਨੂੰ ਪਤਾ ਵੀ ਕੰਮ ਸੀਗਾ, ਮੈਂ ਤਾਂ ਹੀ ਤਾਂ ਕਿਹਾ ਵੀ ਕੰਮ ਸੀ। ਉਹ ਊਂ ਤਾਂ ਬਈ ਤੈਨੇ ਕੰਮ ਜਿਹਾ ਚੱਕਦਾ ਹਨਾ ਜਮੀ।
ਕਾਹਦਾ ਚੱਕ ਕੰਮ?
ਚੱਲ ਐ ਕਰ ਮੈਂ ਮੈਂਬਰ, ਤੇਰੀ ਬੱਸ ਦਾ ਟਾਈਮ ਹੋ ਰਿਹਾ, ਵਗ ਜਾ।
ਮੇਰੀ ਤਾਂ ਬੱਸ ਟੱਪਣ ਵਾਲੀ, ਤੂੰ ਦੱਸ ਦੇ ਉਹਨੂੰ ਹੈ।
ਹੋਰ ਹਾਂ ਕੋਈ ਨਾ, ਮੈਂ ਭੋਲੇ ਨੂੰ ਕਹਿ ਦੂੰਗੀ ਆਪੇ।
ਮੈਂ ਤਾਂ ਹਾਫਲੇ ਪੈ ਗਿਆ ਨੀ, ਐ ਹੋ ਗਿਆ ਇਹਨੂੰ, ਇਹਨੇ ਦੇਖ ਲਿਆ ਹੁਣ ਹਾਫਲੇ ਹੀ ਪੈ ਗਿਆ।
ਦੇਖਣ ਦੀ ਗੱਲ ਨਹੀਂ ਸਰਪੰਚ ਨੇ, ਫਿਰ ਉਹੀ ਗੱਲਾਂ ਤੇਰੀਆਂ ਬੇਕਰਤੂਤੀ ਵਾਲੀਆਂ।
ਮੇਰੇ ਤਾਂ ਹਾਸੀ ਆਈ ਜਾਂਦੀ ਐ।
ਜੇ ਤੇਰਾ ਸਰਪੰਚ ਆਇਆ ਸਾਰੇ ਐ ਤੁਰੇ ਫਿਰਦੇ ਨੇ।
ਨਹੀਂ ਮੈਂ ਤਾਂ ਐ ਕਹਿਣੀ ਆ, ਉਹ ਤਾਂ ਰਾਤਾਂ ਨੂੰ ਧੱਕੇ ਖਾਂਦਾ ਦਿਨੀ ਫਿਰਦਾ ਲੱਗ ਗਿਆ।
ਇਹੋ ਜੀ ਕੋਈ ਗੱਲ ਨਹੀਂ ਹੈਗੀ ਗੀ, ਜੇ ਕਰੀ ਫਿਰ ਬਿੰਦਰੀ ਸਰੇਆਮ ਕਰੂ, ਜੇ ਕਿਸੇ ਨਾਲ ਗੱਲ ਕਰੀ ਪਰਦਿਆਂ ਚ ਰਹਿ ਕੇ ਨਹੀਂ ਕਰਦੀ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਮੈਨੂੰ ਹਰ ਇੱਕ ਗੱਲ ਦੱਸ ਦਿੰਨੇ, ਫਿਰ ਤੂੰ ਮੇਰੇ ਤੋਂ ਪਰਦਾ ਕਿਉਂ ਰੱਖਦੀ?
ਹਾਂ ਨਹੀਂ, ਜਦੋਂ ਉਹ ਗੱਲ ਹੀ ਨਹੀਂ ਹੈਗੀ ਫਿਰ ਉਹੀ ਗੱਲ ਤੇਰੀ।
ਨਾ ਨਹੀਂ, ਐ ਨਹੀਂ ਕਰਦੇ ਹੁੰਦੇ, ਸਹੀ ਗੱਲ ਦੱਸ।
ਕਿਸੇ ਨੂੰ ਬਦਨਾਮ ਨਹੀਂ ਕਰੀਦਾ ਹੁੰਦਾ, ਰੱਬ ਦੇਖਦਾ। ਹਾਂ ਹਾਂ,
ਆਹੋ, ਚਾਹਾਂ ਕਿਉਂ ਬਣਾ ਬਣਾ ਪਿਆਉਣੀਆਂ ਫਿਰ ਹੈ?
ਨਹੀਂ ਆ ਫਿਰ ਜੇ ਚਾਹ ਪਿਆਤੀ ਲੋੜ ਆਗਾ, ਹੁਣ ਤੋਂ ਤੁਸੀਂ ਸਰਪੰਚੀ ਕੀਤੀ ਆ, ਸਾਡੇ ਕੋ ਘਰੇ ਹੂੰ ਵਗ ਜੇ ਪਾਣੀ ਦਾ ਗਲਾਸ ਨਹੀਂ ਦਿੰਦੇ ਹੈਗੇ ਤੁਸੀਂ।
ਫਿਰ ਪਾਣੀ ਦਾ ਗਲਾਸ ਫੜਾਉਣਾ ਕਾਹਤੋਂ ਆਗਾ?
ਹਾਂ ਬਿੰਦਰੀ ਇਹ ਜੀ ਨਹੀਂ, ਮੈਂ ਤਾਂ ਅਗਲੇ ਦਾ ਮਾਣ ਤਾਣ ਕਰਦੀ ਹੁੰਨੀ ਆ। ਨਾਲੇ ਤੂੰ ਕਿਵੇਂ ਆਈ ਸੀ ਸਿਖਰ ਦੁਪਹਿਰੇ?
ਨਹੀਂ, ਤੂੰ ਤਾਂ ਹੀ ਲੜੀ ਜਾਂਦੀ ਹੈਗੀ, ਮੈਂ ਤਾਂ ਤੇਰੇ ਨਾਲ ਗੱਲ ਕਰਨ ਆਈ।
ਹਾਂ ਦੱਸ ਦੱਸ।
ਨਹੀਂ, ਉਹ ਦੀਪੀ ਨੀ ਦੀਪੀ
ਕਰਤਾ ਨੀ ਕਾਂਡ ਫੇਰ?
ਕੀ ਕਾਂਡ ਕਰਤਾ? ਤੂੰ ਮੇਰੀ ਗੱਲ ਸੁਣ ਲੈ ਪੂਰੀ।
ਹਾਂ ਹਾਂ।
ਘਰੇ ਬਿਠਾ ਰੱਖਿਆ ਕੱਲ ਦੀ ਉਹਨੇ।
ਬਾਲਾ ਨੀ ਸ਼ਾਬਾਸ਼ ਏ, ਹੁਣ ਤਾਂ ਘਰੇ ਆਉਣ ਲੱਗ ਗਈਆਂ ਲੈ।
ਨਹੀਂ ਐ ਨਹੀਂ,
ਸੌਂਕਣਾ ਹੁਣ ਤਾਂ ਸੌਂਕਣ ਸੌਂਕਣ ਬੈਠ ਕੇ ਰੋਟੀ ਖਾਇਆ ਕਰੋ।
ਮੈਨੂੰ ਪਤਾ ਤੂੰ ਕਾਹਤੋਂ ਕਹਿਣੀ ਵੀ ਮੈਂ ਤੈਨੂੰ ਪਹਿਲਾਂ ਕਹਿਤਾ। ਗੱਲ ਸੁਣ, ਕੱਲ ਦੀ ਬਿਠਾ ਰੱਖਿਆ ਘਰੇ, ਕਹਿੰਦੀ ਕਿ ਮੇਰੇ ਘਰ ਵਾਲਾ ਲੜ ਪਿਆ।
ਨਾ ਨਾ। ਹੂੰ।
ਵੀ ਦੱਸ ਘਰੇ ਕਿਉਂ ਬਿਠਾਉਣਾ, ਹੁਣ ਤਾਂ ਤੀਵੀਆਂ ਘਰੇ ਆਉਣ ਲੱਗ ਗਈਆਂ।
ਆਉਣ ਲੱਗ ਗਈਆਂ ਬਈ, ਮੇਰੇ ਤਾਂ ਪਹਿਲੀ ਮੱਥਾ ਟਣਕਦਾ ਸੀ, ਮੈਨੂੰ ਤਾਂ ਪਤਾ ਸੀ।
ਨਾ ਮੈਨੂੰ ਇੱਕ ਗੱਲ ਦੱਸ, ਆਹ ਮੈਂਬਰ ਬੱਸ ਬੱਸ ਕਰੀ ਜਾਂਦਾ ਤੇ ਕਿੱਥੇ ਜਾਂਦਾ?
ਹੂੰ। ਜਾਣਾ ਹੋਣਾ ਕਿਤੇ, ਮੈਨੂੰ ਕੋਈ ਦੱਸ ਕੇ ਜਾਂਦਾ ਭੜਕਾ ਗੱਲਾਂ ਕਰੀਆਂ।
ਰਹਿੰਦੇ ਰਹਿੰਦੇ ਸਾਰੀ ਵਾਕਫ ਆ ਤੂੰ, ਇਹ ਤੂੰ ਸਾਰੀ ਵਾਕਫ।
ਹੂੰ। ਦੇਖ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਹੁਣ ਵੀ ਕਹਿੰਨੀ ਆ, ਜੇ ਮੈਂ ਮਾੜੀ ਹੋਊ ਮੈਨੂੰ ਰੱਬ ਦੇਖੇ।
ਹਾਂ ਨਾ, ਮੈਂ ਤਾਂ ਦੇਖ ਮੈਂ ਸੁੱਤੇ ਸੁਭਾ ਪੁੱਛਦੀ ਆ।
ਮੇਰੇ ਤਾਂ ਝੋਲੀ ਆ ਜਿਹੜਾ ਮੈਨੂੰ ਕਹੂਗਾ।
ਮੇਰੀ ਵੀ ਝੋਲੀ ਐ, ਮੇਰੀ ਵੀ ਝੋਲੀ, ਜਿਹੜੇ ਮੇਰੇ ਬੰਦੇ ਨਾਲ ਮਾੜੀਆਂ ਹੁੰਦੀਆਂ ਨੇਗੀਆਂ ਨਾ।
ਹਾਂ ਫਿਰ ਤੇਰਾ ਬੰਦਾ ਹੈਗਾ ਇਹ ਜਾ, ਤੂੰ ਅੜ ਕੇ ਤੂੰ ਮੈਨੂੰ ਗੱਲ ਦੱਸ, ਮੇਰਾ ਬਲੱਡ ਨਾ ਵਧਾਈ ਚੱਲ।
ਹਾਂ ਨਹੀਂ, ਗੱਲ ਤਾਂ ਸੁਣ, ਗੱਲ ਤਾਂ ਸੁਣ, ਮੈਂ ਤੈਨੂੰ ਤਾਂ ਕਹਿਣ ਆਈ ਆ, ਉਹ ਤਾਂ ਕਹਿੰਦੇ ਸੀਗੇ ਮੈਂਬਰ ਵੀ ਨਾਲ ਜਾਊਗਾ, ਤਾਂ ਪੁੱਛਦੀ ਆ ਮੈਂ।
ਹਾਂ। ਹੂੰ। ਕੀ ਪਤਾ ਇਹਨਾਂ ਦੀ ਕੀ ਗੱਲ ਆ, ਆਪਾਂ ਨੂੰ ਕੀ ਪਤਾ, ਅਗਲਾ ਸੱਚ ਥੋੜੀ ਦੱਸਦਾ ਹੁੰਦਾ।
ਮੇਰੀ ਗੱਲ ਸੁਣ, ਹੁਣ ਦੀਪੀ ਦੀ ਮਾੜੀ ਗੱਲ ਨਹੀਂ ਹੈਗੀ, ਸਾਡੇ ਘਰੇ
ਹੂੰ। ਮਾੜੀ ਆ ਮਾੜੀ ਆ, ਅਗਲੇ ਦੇ ਘਰੇ ਕੋ ਬੈਂਦੀਆਂ ਨੇ ਪੱਟਦੀਆਂ, ਤੂੰ ਝਟਕੇ ਫੜ ਕੇ ਬਾਹਰ ਨਹੀਂ ਕੱਢ ਸਕਦੀ?
ਮੇਰਾ ਘਰ ਪੱਟਦੀ ਹੈਗੀ।
ਹਾਂ ਮੇਰੇ ਘਰ ਕੋਈ ਤੀਵੀਂ ਵੜ ਕੇ ਦਿਖਾਵੇ, ਮੈਂ ਤਾਂ ਗੋਡਾ ਥੱਲੇ ਨਾ ਲੈ ਲਾ।
ਕੀ ਮੈਂ ਬਾਹਰ ਕੱਢਾਂ?
ਹਾਂ
ਬਾਹਰ ਕੀ ਕੱਢਾਂ ਮੈਂ? ਉਹ ਕੰਜਰ ਮੂਹਰੇ ਅੜ ਜਾਂਦਾ।
ਮੂਹਰੇ ਪਿੱਛਣੇ ਉਹਨੇ ਸੱਟਿਆ,
ਅੱਜ ਮੈਚਿੰਗ ਕਰਕੇ ਗਿਆ, ਉਹਦੇ ਨਾਲ ਮੈਚਿੰਗ ਲੈ ਕੇ ਗਿਆ। ਅਕੇ ਅਸੀਂ ਸਮਝੌਤਾ ਕਰਾਉਣ ਜਾਂਦੇ ਆ।
ਤੇਰ ਉਹ ਕਰਤੂਤ ਮਾੜੀ ਪਈ ਆ, ਕਿਸੇ ਦੀ ਕੀਮਤ ਆ।
ਸਮਝੌਤੇ ਵਾਲੇ ਤਾਂ ਲੱਛਣ ਹੈ ਨਹੀਂ ਤੇ ਉਹਦੇ ਅੱਜ।
ਪਿਕਨਿਕ ਤੇ ਗਏ ਹੋਣੇ ਕਿਤੇ ਉਹ।
ਤੈਨੂੰ ਬੜਾ ਪਤਾ ਪਿਕਨਿਕਾਂ ਦਾ, ਕਿਤੇ ਤੂੰ ਵੀ ਤਾਂ ਨੀ ਸਲਾਹ ਬਣਾਈ ਬੈਠੀ ਸੀ ਮੈਂਬਰ ਨਾਲ ਜਾਣ ਦੀ?
ਹੋਰ ਨਾ ਪਕਾਈ ਮਾਰੀ ਚੱਲ, ਮੈਨੂੰ ਬਦਨਾਮ ਨਾ ਕਰ। ਜੇ ਤੇਰੇ ਘਰ ਵਾਲਾ ਇਹ ਜਿਹਾ ਨਾ, ਅਸੀਂ ਨਹੀਂ ਇਹੋ ਜਿਹੀਆਂ।
ਆਹੋ, ਤੁਸੀਂ ਤਾਂ ਘਰ ਪੱਟਦੀਆਂ ਫਿਰਦੀਆਂ, ਕਦੇ ਉਹਦਾ ਪੱਟਤਾ, ਕਦੇ ਉਹਦਾ ਪੱਟ।
ਮੈਨੂੰ ਕਹਿਣ ਦੀ ਲੋੜ ਨਹੀਂ, ਮੈਂ ਤਾਂ ਸੱਚੀ ਸਵਿਤਰੀ ਆ, ਕਿਸੇ ਤੇ ਮਰਜ਼ੀ ਕਹਾ ਦੇ ਵੀ ਬਿੰਦਰੀ ਇਹੋ ਜਿਹੀ ਆ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਬੰਦੇ ਨੀ ਨਾਲ ਖੜ ਦਿੰਦੇ, ਕੰਮ ਤੇਰੇ ਮੈਂ ਹੀ ਆਉਂਗੀ।
ਹਾਂ
ਹਾਂ
ਮੈਂ ਆਪਦੀ ਜਗ੍ਹਾ ਸਹੀ ਆ, ਮੈਂ ਆਪਦੀ ਜਗ੍ਹਾ ਸਹੀ ਆ, ਰੱਬ ਤਾਂ ਦੇਖਦਾ। ਹਾਂ ਮੇਰੇ ਤਾਂ ਝੋਲੀ ਆ, ਆਪਣੀ ਤਾਂ ਝੋਲੀ ਆ, ਜਿਹੜਾ ਆਪਾਂ ਨੂੰ ਬਦਨਾਮ ਕਰੂ ਰੱਬ ਉਸੇ ਨੂੰ ਦੇਖੇ।
ਦੇਖਦਾ ਰੱਬ, ਤਾਂ ਹੀ ਕਹਿਣੀ ਆ, ਕਿੰਨਾ ਕੁ ਟਾਈਮ ਖੜੂ ਤੇਰੇ ਨਾਲ ਮੈਂਬਰ, ਕੋਈ ਨਾ ਦੇਖ। ਆਹੋ, ਬਦਨਾਮ ਕਰੂਗਾ।
ਹਾਂ ਹਾਂ ਗੱਲਾਂ ਦੇਖ ਲਾ ਕਰਦੀ ਨੀ, ਲੈ ਘਰੇ ਆ ਕੇ ਵੀ ਘਰੇ ਆ ਕੇ
ਨਾ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਸਿਖਰ ਦੁਪਹਿਰੇ ਕੀ ਕੰਮ ਹੁੰਦਾ ਹੈਗਾ। ਮੇਰੇ ਮੂਹਰੇ ਹੁਣ ਸੱਚੀ ਬਣਦੀ ਹੈਗੀ, ਐ ਜਦੋਂ ਅੱਖੀ ਦੇਖ ਲੈ ਫੇਰ ਨਹੀਂ ਸੱਚੇ ਬਣਿਆ ਜਾਂਦਾ ਹੁੰਦਾ।
ਉਹੀ ਸਮਝ ਰੱਖਿਆ ਬਿੰਦਰੀ ਨੂੰ, ਉਹੀ ਸਮਝ ਰੱਖਿਆ ਨਹੀਂ। ਜਿੱਦੇ ਮੈਂ ਆਪਦੀ ਆਈ ਤੇ ਆ ਗਈ ਨਾ, ਸਾਰਿਆਂ ਦਾ ਉਦਮੁਲ ਚੁਕਾ ਦੂੰ। ਗੱਲਾਂ ਕੜੀਆਂ ਕਰਦੀ ਆ, ਮਾਰਦੀ ਆ ਗੱਲਾਂ, ਮੇਰੇ ਨਾਲ ਪਕਾਈ ਕਰਦੀ ਆ ਲੈ।
ਛਿੰਦਰ, ਕੁੜੇ ਛਿੰਦਰ, ਛਿੰਦਰੇ, ਹੱਦ ਹੋ ਗਈ ਓਏ ਇਹਦੇ ਵਾਲੀ। ਐਂ ਮੈਨੂੰ ਗੁੱਸਾ ਚੜਦਾ, ਮੈਂ ਕਹਿੰਦਾ ਕਾਹਨੂੰ ਕਾਹਨੂੰ ਕਾਹਨੂੰ, ਜਿੱਦੇ ਮੈਂ ਹੱਥ ਚੱਕ ਲੈਣਾ ਨਾਲੇ ਸਿੱਧੀ ਕਰ ਦੂੰ ਤੱਕਲੇ ਵਰਗੀ। ਗਈ ਕਿੱਧਰ ਹੈ
ਕਿੱਧਰ ਜਾਣਾ ਮੈਂ?
ਛਿੰਦਰ? ਤੂੰ ਫਿਰ ਬੋਲਦੀ ਕਿਉਂ ਨਹੀਂ ਭਾਈ? ਮੈਨੂੰ ਕਿਹੜੇ ਵੇਲੇ ਹੋ ਗਏ ਦੇਖੀ ਜਾਂਦੇ ਨੂੰ?
ਬੋਲਦੀ ਕਿਉਂ ਨਹੀਂ ਬਾਪੂ, ਮੈਂ ਅੰਦਰ ਕੰਮ ਕਰੀ ਜਾਨੀ, ਤੂੰ ਪਤਾ ਨਹੀਂ ਕਾਹਤੋਂ ਘਰ ਚ ਕਲੇਸ਼ ਪਾਇਆ। ਜਾਣਾ ਮੈਂ ਕਿੱਥੇ ਸੀਗਾ?
ਉਹ ਕਲੇਸ਼ ਆਇਆ, ਮੈਨੂੰ ਕਿਵੇਂ ਲੱਗਿਆ ਵੀ ਘਰ ਚ ਹੈ ਹੀ ਨਹੀਂ ਤੂੰ ਕਿਤੇ।
ਆਹੋ।
ਚੱਲ ਕੋਈ ਨਹੀਂ। ਤੇ ਕੁਲਵੰਤ ਆਇਆ ਨਹੀਂ?
ਕੁਲਵੰਤ ਨੇ ਆਇਆ, ਕੀ ਪਤਾ ਕਿੱਥੇ ਉੱਜੜੇਗਾ ਉਹ।
ਰੋਟੀ ਦਾ ਟਾਈਮ ਹੋਇਆ ਪਿਆ ਦੱਸ, ਹੁਣ ਰੋਟੀ ਟੁੱਕ ਵੀ ਖਾਣਾ, ਮੈਨੂੰ ਵੀ ਭੁੱਖ ਲੱਗੀ ਪਈ ਆ ਭਾਈ।
ਉਹਨੂੰ ਆਪ ਨੂੰ ਨਹੀਂ ਪਤਾ ਵੀ ਰੋਟੀ ਦਾ ਟਾਈਮ ਹੋ ਗਿਆ, ਮੈਂ ਘਰੇ ਵੜ ਜਾ, ਬਾਹਰ ਧੱਕੇ ਖਾਂਦਾ ਰਹਿੰਦਾ, ਫਿਰ ਮੈਨੂੰ ਆ ਕੇ ਕਹੂਗਾ ਰੋਟੀ ਪਾ ਦੇ।
ਉਹ ਤਾਂ ਹੁਣ ਕਹਿਣੀ ਆ ਉਹਨੇ, ਉਹ ਪਹਿਲਾਂ ਦੇਖਦਾ ਰਹਿੰਦਾ ਤੇਰੇ ਮੂੰਹ ਮਨੀ ਸਿੰਦਰ, ਤੂੰ ਸਿੱਧੇ ਮੂੰਹ ਰੋਟੀ ਟੁੱਕ ਫੜਾਉਂਦੀ ਨਹੀਂ।
ਬਾਪੂ, ਹੋਰ ਕਿਹੜੇ ਮੂੰਹ ਨਾਲ ਦੱਸੀ ਉਹਨੂੰ ਰੋਟੀ ਟੁੱਕ ਫੜਾਵਾਂ? ਫੜਾਉਣੀ ਤਾਂ ਹੈਗੀ ਆ, ਹੁਣ ਟਾਈਮ ਹੁੰਦਾ ਕੋਈ ਰੋਟੀ ਖਾਣ ਦਾ ਵੀ।
ਸਿੰਦਰੇ, ਗੱਲ ਸੁਣ ਮੇਰੀ, ਐਵੇਂ ਘਰ 'ਚ ਕਲੇਸ਼ ਨਹੀਂ ਵਧਾਈਦਾ ਹੁੰਦਾ, ਫੇਰ ਵੀ ਉਹ ਤੇਰੇ ਘਰ ਵਾਲਾ ਹੈ। ਗੱਲ ਸੁਣ ਲੈ ਮੇਰੀ, ਜੇ ਕਿਤੇ ਮਾੜਾ ਮੋਟਾ ਉੱਚਾ ਨੀਵਾਂ ਬੋਲ ਜੇ ਗੁੱਸਾ ਨਾ ਕਰਿਆ ਕਰ। ਦੇਖ, ਮੈਂ ਵੀ ਤਾਂ ਤੇਰੀ ਮਾਂ ਨੂੰ ਕਿੰਨਾ ਕਿੰਨਾ ਕੁੱਟ ਦਿੰਦਾ ਸੀ, ਉਹ ਨਹੀਂ ਕਦੇ ਗੁੱਸਾ ਕਰਦੀ ਸੀ।
ਬਾਪੂ, ਉਹ ਟਾਈਮ ਚਲਾ ਗਿਆ ਜਿਹੜਾ ਤੂੰ ਕੁੱਟ ਦਿੰਦਾ ਸੀਗਾ, ਨਾਲੇ ਬੇਬੇ ਸੀ ਜਿਹੜੀ ਖਾ ਲੈਂਦੀ ਸੀ। ਮੈਂ ਤਾਂ ਉਹੀ ਨਾ ਕਿਸ ਤੋਂ ਡਾਂਟ ਖਾਵਾਂ, ਚਪੇੜ ਤਾਂ ਬਹੁਤ ਦੂਰ ਦੀ ਗੱਲ ਆ।
ਆਹੋ, ਐ ਤਾਂ ਮੈਨੂੰ ਦੀਂਦਾ ਹੀ ਆ ਪੁੱਤ ਵੀ ਤੂੰ ਉਹਦੇ ਆਖੇ ਲੱਗਦੀ ਨਹੀਂ ਤਾਂ।
ਹਾਂ ਬਾਪੂ, ਹੁਣ ਇੰਨੇ ਚਿਰ ਦੇ ਤਾਂ ਹੀ ਘਰੇ ਟਿਕੀਆਂ ਜੇ ਆਖੇ ਲੱਗਦੀ ਐ, ਤੂੰ ਤਾਂ ਐ ਬੋਲਣ ਲੱਗ ਜਾਨਾ।
ਮੈਂ ਵੀ ਇਹੀ ਕਹਿਣਾ ਪੁੱਤ ਵੀ ਐਵੇਂ ਉੱਚਾ ਨੀਵਾਂ ਬੋਲਿਆ ਨਾ ਕਰ, ਜਿਵੇਂ ਕੁਲਵੰਤ ਕਹਿੰਦਾ ਉਵੇਂ ਕਰਿਆ ਕਰ।
ਕਿੰਨਾ ਕੁ ਕਰਾਂ ਉਵੇਂ? ਜਿਵੇਂ ਅਗਲਾ ਕਹਿੰਦਾ ਉਵੇਂ ਤਾਂ ਚੱਲਦੀ ਪਈਆਂ, ਹੋਰ ਦੱਸ ਕੀ ਕਰਾਂ?
ਉਹ ਚੰਗਾ ਭਾਈ ਚੰਗਾ, ਤੂੰ ਰੋਟੀ ਟੁੱਕ ਬਣਾ ਲੈ, ਰੋਟੀ ਨੂੰ ਬਹੁਤ ਟਾਈਮ ਲੇਟ ਹੋਇਆ ਪਿਆ।
ਰੋਟੀ ਤਾਂ ਬਣੀ ਪਈ ਆ, ਤੁਸੀਂ ਖਾਣ ਵਾਲੇ ਬਣੋ।
ਚੰਗਾ ਲਿਆ ਭਾਈ, ਇਹਨੇ ਕੁਲਵੰਤ ਆ ਜਾਊਗਾ ਫਿਰ ਉਹ ਖਾ ਲੂਗਾ।
ਲੈ ਆ ਜਾ। ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੁਹਾਡੇ ਘਰਦਿਆਂ ਨੂੰ ਕਹਿ ਦਿਆ ਕਰੋ ਵੀ ਭਈ ਉਹਨਾਂ ਨੇ ਆਉਣਾ ਤੇ ਸਮਝੌਤਾ ਕਰਾਉਣਾ। ਲੈ ਹੁਣ ਕੋਈ ਘਰੇ ਹੈ ਹੀ ਨਹੀਂ ਸੀ।
ਮੇਰੇ ਕੋਲੇ ਕਿਹੜਾ ਫੋਨ ਸੀ ਵੀ ਮੈਂ ਫੋਨ ਕਰ ਦਿੰਦੀ।
ਆਹੋ ਹਾਂ, ਘਰ ਦੇ ਕੰਮ ਨਹੀਂ ਹੋਣੇ ਆ, ਦੇ ਕੇ ਗੇੜੇ ਮੁੜੇ ਆਏ ਹੋਵੋਗੇ ਗੱਡੀਆਂ ਤੇ।
ਉਹ ਕਿਹੜੀਆਂ ਗੱਡੀਆਂ ਤੇ? ਗੱਡੀ ਤਾਂ ਉਹ ਖੜੀ ਐ।
ਫਿਰ ਖੜੀ ਹੋਵੇ, ਕੀ ਪਤਾ ਕਿਸੇ ਦੀ ਹੋਰ ਲੈ ਕੇ ਹੋਵਾ।
ਉਹ ਤੂੰ ਬਹਿ ਟੇਕੇ। ਲੈ ਹੁਣ ਉਹੀ ਪੰਗਾ ਫੇਰ ਕਰਤਾ ਨਾ, ਅੱਜ ਫੇਰ ਰੱਖਣਾ ਪਊ ਹੁਣ ਤੈਨੂੰ।
ਤੇਰੇ ਕੋਲ ਤਾਂ ਬਹਾਨੇ ਨੇ, ਤੂੰ ਤਾਂ ਜਾਣ ਕੇ ਨਹੀਂ ਨਿਮੇੜਦਾ। ਹਾਂ, ਨਿਮੇੜਨ ਵਾਲਾ ਬੰਦਾ ਨਾ 5 ਮਿੰਟਾਂ 'ਚ ਨਿਮੇੜਦਾ ਕੇਸ।
ਓਏ ਕੋਈ ਘਰੇ ਹੀ ਨਹੀਂ ਸੀ ਹੁਣ, ਇਹਨਾਂ ਦੇ ਘਰਦਿਆਂ ਤੋਂ ਬਿਨਾਂ ਕਿਵੇਂ ਨਿਬੇੜ ਦੂੰ ਮੈਂ?
ਮੈਂ ਚੱਲਾਂ ਨਾਲ? ਚੱਲੀਏ ਆਪਾਂ?
ਤੂੰ ਕੱਲ ਨੂੰ ਚੱਲੀ ਚੱਲ।
ਕਿਉਂ ਚੱਲਾਂ? ਕੱਲ ਹੁਣੀ ਚੱਲਦੇ ਆਪਾਂ।
ਕੱਲ ਨੂੰ ਚੱਲਾਂਗੇ ਆਪਾਂ, ਤਿਆਰ ਰਹੀਂ।
ਕੱਲ ਨੂੰ ਚੱਲਾਂਗੇ, ਨਾਲੇ ਹੋਰ ਚੱਲਾਂਗੇ, ਨਾਲੇ ਪਤਾ ਲੱਗ ਜੂਗਾ ਵੀ ਕੌਣ ਘਰੇ ਸੀ ਕੌਣ ਨਹੀਂ ਸੀ।
ਇਹਨੂੰ ਕੱਲੀ ਨੂੰ ਭੇਜ ਦੇ।
ਤੈਨੂੰ ਇੰਨੀ ਫਿਕਰ ਆ ਜਾਂ ਕੱਲੀ ਵਗ ਜਾ, ਕਰਿਆ ਸਮਝੌਤਾ।
ਆਹੋ, ਮੈਨੂੰ ਕੱਲੀ ਨੂੰ ਤੋਰ ਦੇ ਹਨਾ ਵੀ ਇੱਥੇ ਅਸੀਂ ਦੋਨੇ ਰਹੀਏ।
ਲੈ।
ਗੰਦੀ ਸੋਚ।
ਹਾਏ ਓਏ, ਉਹ ਮਾੜੀ ਸੋਚ।
ਮੇਰੇ ਤਾਂ ਆਪੀ ਗੰਦੀ ਸੋਚ ਹੈਗੀ।
ਤੂੰ ਨਾ ਮੇਰੀ ਗੱਲ ਸੁਣ ਲੈ, ਜੇ ਸਮਝੌਤਾ ਨਹੀਂ ਕਰਾਉਣਾ ਨਾ ਵਿੱਚ ਰੌਲਾ ਨਾ ਪਾ ਕੇ।
ਆਹੋ, ਰੌਲਾ ਤਾਂ ਮੈਂ ਆਪੀ ਪਾਉਣੀ ਆ, ਹੁਣ ਤੈਨੂੰ ਮੇਰੀਆਂ ਗੱਲਾਂ ਰੌਲਾ ਲੱਗਦੀਆਂ ਨੇ।
ਚੱਲ ਚੰਗਾ, ਮੇਰੀ ਗੱਲ ਸੁਣ, ਥੱਕਿਆ ਕਿਆ ਮੈਂ, ਤੜਕੇ ਰੋਟੀ ਵੀ ਨਹੀਂ ਖਾ ਕੇ ਗਿਆ, ਚਾਹ ਦੀ ਘੁੱਟ ਬਣਾ ਦੇ।
ਕਿਉਂ ਬਣਾਉਂਦਾ ਚਾਹ ਮੈਂ? ਦੱਸੀ ਮੈਨੂੰ।
ਨਹੀਂ ਬਣਾਉਂਦੀ?
ਮੈਂ ਤਾਂ ਬਣਾਉਂਦੀ ਨਹੀਂ।
ਹਾਂ, ਦੀਪੀ ਫਿਰ ਤੁਸੀਂ ਬਣਾ ਦਿਓ ਭਾਈ ਘੁੱਟ ਚਾਹ।
ਚੱਲ ਮੈਂ
ਖਬਰਦਾਰ ਜੇ ਕੋਈ ਰਸੋਈ 'ਚ ਵੜਿਆ, ਆਪੇ ਬਣਾ ਦੂੰਗੀ ਮੈਂ, ਲੋੜ ਨਹੀਂ ਹੈਗੀ ਕਿਸੇ ਨੂੰ ਰਸੋਈਆਂ 'ਚ ਵੜਨ ਦੀ।
ਮੈਂ ਬਣਾ ਦਿੰਨੀ, ਤੂੰ ਭਾਂਡੇ ਧੋ ਲਾ ਸਰਪੰਚ ਨੀ।
ਲੋੜ ਨਹੀਂ ਹੈਗੀ, ਭਾਂਡੇ ਹੀ ਮਾਂਜ ਦੇ ਤੂੰ ਜੇ ਇੰਨਾ ਹੀ ਸ਼ੌਂਕ ਆ। ਚੰਗਾ।
ਚੱਲ ਚੰਗਾ, ਦੁੱਧ 'ਚ ਪੱਤੀ ਪਾ ਲਈ ਥੋੜੀ ਜਿਹੀ।
ਕੋਈ ਨਹੀਂ।
ਚੱਲ ਥੋੜੀ ਜਿਹੀ ਮੇਰੇ ਵਾਸਤੇ ਵੀ ਲਿਆਏ, ਉਧਰ ਮੈਂ ਬੈਠੀ ਆ।
ਹੈ ਕੋਈ ਨਾ, ਮੈਂ ਪੜਦੇ ਨਾਲੇ ਬਹਿ ਜਾ। ਚੱਲ ਉੱਥੇ ਜਾ ਕੇ।
ਠੀਕ।
ਮੈਂ ਕਹਣਾ ਆ ਕੰਮ ਲੋਟ ਆ ਯਾਰ। ਲਿਆ, ਜੇ ਬਣੀ ਨਹੀਂ ਚਾਹ।
ਨਾ ਫੜ।
ਦੇਖਾਂ, ਮਿੱਠਾ ਮੁੱਠਾ ਵਧੀਆ ਪਾ ਲਿਆ ਸੀ।
ਆਹੋ, ਪਾਲਿਆ ਸੀ ਮਿੱਠਾ, ਸੌਦਾ ਲਿਆ ਕੇ ਦਿੰਨਾ ਨਾ ਤੂੰ।
ਹੈ, ਚਾਹ ਬੜੀ ਸਵਾਦ ਬਣਾਤੀ।
ਹਾਂ, ਚਾਹ ਬੜੀ ਸਵਾਦ ਬਣਾਈ ਆ। ਮੇਰੀ ਗੱਲ ਸੁਣ ਲੈ, ਜੇ ਮੈਨੂੰ ਉਧਰ ਜਾਂਦਾ ਦੀ ਗਿਆ ਨਾ ਤਾਂ ਆਪਦਾ ਹਿਸਾਬ ਲਾ ਲਈ।
ਮਤਲਬ ਉਧਰ ਕਿੱਧਰ?
ਉਧਰ ਦੀਪੀ ਕਣੀ।
ਉਹੀ ਤੁਰਿਆ ਫਿਰਦਾ ਮੈਂ?
ਹਾਂ, ਉਹੀ ਤੁਰਿਆ ਫਿਰਦਾ। ਜੇ ਮੈਨੂੰ ਜਾਂਦਾ ਦਿਖਿਆ ਨਾ, ਮੇਰੇ ਬਾਪ ਨੂੰ ਬੁਲਾਉਂਗੀ ਮੈਂ।
ਤੇ ਬਾਪ ਕੀ ਕਰ ਲੂ ਤੇਰਾ?
ਜਿਹੜਾ ਕੁਛ ਪਹਿਲਾਂ ਕਰਦਾ ਉਹ।
ਕੀ ਕਰਤਾ? ਮੇਰਾ ਬਾਲ ਨਹੀਂ ਵਿੰਗਾ ਕਰ ਸਕੇ।
ਆਹੋ, ਉਹਦੇ ਮੂਹਰੇ ਹੱਥ ਜੋੜਦਾ ਹੁੰਨਾ ਫਿਰ।
ਕਿਹਦੇ ਮੂਹਰੇ?
ਮੇਰੇ ਬਾਪ ਮੂਹਰੇ।
ਉਹ ਮੈਂ ਤੈਨੂੰ ਦੱਸਿਆ ਵੀ ਮੈਂ ਵੱਡੇ ਕਰਕੇ ਇੱਜ਼ਤ ਕਰਦਾ, ਵੀ ਜੇ ਸੱਟ ਫੇਟ ਵੱਜ ਗਈ ਔਖਾ ਹੋਊ, ਬੁੜਾ ਬੰਦਾ।
ਤੂੰ ਨਾ ਮਾਰ ਕੇ ਦੇਖ ਲਈ ਉਹਦੇ ਸੱਟ ਫੇਟ ਨਾਲ, ਤੈਨੂੰ ਪਤਾ ਵੀ ਤੇਰਾ ਕੀ ਹਾਲ ਹੋਊਗਾ ਜੇ ਉਹ ਇੱਕ ਵਾਰੀ ਆ ਗਿਆ।
ਹੋਰ ਪਈਏ ਘੁੱਟ ਚਾਹ ਥੋੜੀ?
ਕਿਉਂ, ਤੂੰ ਕੀ ਕਰਨੀ ਆ ਚਾਹ?
ਉਹਨੂੰ ਦੇ ਆਉਂਦੇ ਵਿਚਾਰੀ ਨੂੰ।
ਆਹੋ, ਬਾਹਰੇ ਝੁਲਸ ਕੇ ਨਹੀਂ ਆਇਆ ਕੁਛ। ਸਭ ਪਤਾ ਮੈਨੂੰ, ਠੀਕ ਹੈ ਨਾ?
ਕਿਉਂ?
ਜਿਹੜੀਆਂ ਚਾਲਾਂ, ਹਾਂ, ਜਿਹੜੀਆਂ ਚਾਲਾਂ ਤੂੰ ਖੇਡਦਾ ਨਾ, ਮੈਨੂੰ ਸਭ ਪਤਾ।
ਮੈਂ ਹੋਟਲਾਂ ਤੇ ਗਿਆ ਸੀ।
ਮੈਨੂੰ ਨਾ ਚਾਰਿਆ ਕਰ ਤੂੰ, ਠੀਕ ਹੈ?
ਚੱਲ ਮੈਂ ਇਹਦੇ ਚੋਂ ਦੇ ਦਿੰਦਾ ਵਿਚਾਰੀ ਨੂੰ।
ਤੂੰ ਜਾ ਕੇ ਦਿਖਾਈ ਉਧਰ, ਤੈਨੂੰ ਮੈਂ ਦੱਸੂ ਫਿਰ ਪਤਾ। ਜੇ ਪੀਣੀ ਹੋਰੀ ਬਹਿ ਕੇ ਪੀ ਲੈ, ਨਹੀਂ ਆ ਜਿਹੜੀ ਤੈਨੂੰ ਦਿੱਤੀ ਹੈ ਨਾ, ਉਹ ਵੀ ਦਾਣੇ ਚ ਪਾ ਕੇ ਆਉਂਗੀ। ਉਹਨੂੰ ਦਿੰਦਾ ਦਿੰਦਾ ਨਾ ਚਾਹਾਂ ਕਿਤੇ ਆਪਦੀ ਵੀ ਨਾ ਗਵਾਲੀ, ਝਾਕੇਗਾ ਫਿਰ।
ਪੁੰਨ ਲੱਗਦਾ ਹੁੰਦਾ। ਚੰਗਾ।
ਹਾਂ, ਚੰਗਾ।
ਉਹੀ ਬੋਲੀ ਜਾਂਦੀ।
ਚਾਹ ਝੁਲਸ ਲਾ।
ਚੰਗਾ। ਸਿੰਦਰ, ਬਾਈ ਗॉड ਦੀ ਕਸਮ, ਬੜੀ ਸੁੰਦਰ ਲੱਗਦੀ ਪਈ ਹੈ।
ਉਹ ਤਾਂ ਚੱਲ ਠੀਕ ਆ, ਪਰ ਤੇਰਾ ਬਹਿ ਜੇ ਬੇੜਾ, ਤੂੰ ਇੱਥੇ ਕੀ ਕਰਨ ਆਇਆਗਾ?
ਬੇੜਾ ਬੈਠੇ ਤੁਹਾਡਾ, ਤੁਹਾਡੇ ਘਰ ਦਾ, ਮੇਰਾ ਕਿਉਂ ਬੈਠੇ?
ਬਾਹਲਾ ਨਾ ਬੋਲਿਆ ਕਰ, ਠੀਕ ਹੈ? ਤੈਨੂੰ ਐ ਨਹੀਂ ਪਤਾ ਵੀ ਬਾਪੂ ਵੀ ਹਜੇ ਇੱਥੇ ਹੀ ਹੈ।
ਤੇ ਫਿਰ ਕੀ ਹੋ ਗਿਆ ਜੇ ਬਾਪੂ ਇੱਥੇ ਹੈ?
ਵੇ ਬਾਪੂ ਨੂੰ ਪਤਾ ਲੱਗ ਜੂਗਾ, ਕਿਉਂ ਨਹੀਂ ਗੱਲ ਨੂੰ ਸਮਝਦਾ ਹੁੰਦਾ।
ਬਾਪੂ ਨੂੰ ਕਿੱਦਾਂ ਪਤਾ ਲੱਗ ਜੂਗਾ? ਮੈਂ ਤਾਂ ਮਾਮੇ ਦਾ ਮੁੰਡਾ।
ਮਾਮੀ ਦੇ ਮੁੰਡਾ, ਬਾਪੂ ਨੂੰ ਹੁਣ ਸ਼ੱਕ ਹੋਣ ਲੱਗ ਗਿਆ ਤੇਰੇ ਤੇ। ਪਹਿਲਾਂ ਤਾਂ ਉਹਨੂੰ ਕੱਲਾ ਸੁਣਦਾ ਸੀ, ਹੁਣ ਉਹਨੂੰ ਦਿਸਣ ਵੀ ਲੱਗ ਗਿਆ।
ਅੱਛਾ, ਇਹਦਾ ਮਤਲਬ ਇਦਾਂ ਹੈ ਕਿ ਬਾਪੂ ਵੀ ਮੇਰੀਆਂ ਜੜ੍ਹਾਂ 'ਚ ਬਹਿੰਦਾ ਬਹਿੰਦਾ ਜਾ ਰਿਹਾ।
ਹਾਂ, ਬਾਪੂ ਵੀ ਤੇਰੀਆਂ ਜੜ੍ਹਾਂ 'ਚ ਬਹਿੰਦਾ ਬਹਿੰਦਾ ਬਹਿ ਗਿਆ ਹੈ।
ਤੂੰ ਬੜੀ ਸੁੰਦਰ ਲੱਗਦੀ ਪਈ ਹੈ ਸਿੰਦਰ।
ਮੈਂ ਤਾਂ ਫਿਰ ਹੈ ਹੀ ਸੋਹਣੀ, ਤੈਨੂੰ ਪਤਾ ਹੈ ਗੁਲਾਬੀ ਰੰਗ ਮੇਰੇ ਤੇ ਕਿੰਨਾ ਜੱਚਦਾ ਹੈ।
ਜੱਚਦਾ ਤਾਂ ਤੁਹਾਡੇ ਚਿੱਟਾ ਰੰਗ ਵੀ ਬਹੁਤ ਹੈ।
ਤੇਰੇ ਕਹਿਣ ਦਾ ਕੀ ਭਾਵ ਆ? ਅੱਛਾ, ਵੀ ਮੈਂ ਰੰਡੀ ਹੋ ਜਾ?
ਕੌਣ ਕਹਿੰਦਾ ਪਿਆ? ਕੌਣ ਕਹਿੰਦਾ ਪਿਆ? ਲੈ, ਮੈਂ ਕਦੋਂ ਕਹਿੰਦਾ ਪਿਆ ਰੰਡੀ? ਕਿੱਦਾਂ ਤੂੰ ਆਦੇ ਮੈਂ ਬੈਠਾ।
ਤੂੰ ਨਹੀਂ ਬੈਠਾ, ਮੇਰਾ ਘਰ ਵਾਲਾ।
ਅੱਛਾ, ਅਜੇ ਵੀ ਹਜੇ ਵੀ।
ਚੁੱਪ ਕਰ ਜਾ, ਮੇਰੇ ਨਾਲ ਬਾਹਲੀ ਗੱਲ ਨਾ ਕਰ, ਆਪਦਾ ਮੂੰਹ ਬੰਦ ਕਰ ਲਾ ਤੇ ਇੱਥੋਂ ਵਗ ਜਾ। ਤੈਨੂੰ ਐ ਪਤਾ ਵੀ ਕੁਲਵੰਤ ਵੀ ਇੱਥੇ ਹੀ ਆ, ਇੱਥੇ ਪਿੰਡ 'ਚ ਕਿਸੇ ਦੇ ਘਰ ਗਿਆ ਤੇ ਬਾਪੂ ਵੀ ਇੱਥੇ ਹੀ ਆ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਮੇਰੀਆਂ ਤਾਂ ਲੱਤਾਂ ਵੱਢਣਗੇ, ਨਾਲ ਤੇਰੀਆਂ ਵੀ ਲੱਤਾਂ ਵੱਢਣਗੇ।
ਮੇਰੀਆਂ ਕਦ ਵੱਢਣਗੇ? ਤੇਰੀਆਂ ਤਾਂ ਵੱਢਣਗੇ ਵੱਢਣਗੇ, ਮੇਰੀਆਂ ਕਦ ਵੱਢਣਗੇ?
ਜੇ ਮੇਰੀਆਂ ਲੱਤਾਂ ਵੱਢਤੀਆਂ ਤੇ ਫਿਰ ਤੂੰ ਕੀ ਇੱਥੇ ਟਿੰਡੇ ਲੈਣ ਆਏਗਾ? ਗੱਲ ਹੀ ਨਹੀਂ ਸਮਝਦਾ। ਭਾਗ ਜਾ, ਚੱਲ ਉੱਠ ਖੜ, ਬਾਹਲਾ ਨਾ ਬੋਲ।
ਤੂੰ
ਇੱਕ ਤਾਂ ਐਡਾ ਦੁਪਹਿਰਾ ਗਰਮੀ ਹੋਈ ਪਈ ਆ, ਮੇਰਾ ਬੀਪੀ ਨਾ ਵਧਾ ਦੀ, ਚੱਲ।
ਤੇ ਫਿਰ ਇਹੀ ਤਾਂ ਤੂੰ ਨਹੀਂ ਸਮਝਦੀ ਪਈ ਹੈਗੀ। ਜੇ ਤੂੰ ਸਮਝ, ਮੇਰੀ ਗੱਲ ਸੁਣ, ਐਡਾ ਦੁਪਹਿਰਾ ਹੋਇਆ ਪਿਆ, ਮੈਂ ਤੁਹਾਨੂੰ ਮਿਲਣਾ ਹੈ ਤੇ ਤੂੰ ਮੈਨੂੰ ਬਾਹਰ ਕੱਢਦੀ ਪਈ ਹੈ।
ਮੈਂ ਕੀ ਸਮਝਾਂ? ਵਗ ਜਾਵੇ, ਤੈਨੂੰ ਸੁਣਦਾ ਕਾਹਤੋਂ ਨੀ? ਮੈਂ ਤੈਨੂੰ ਆਪੇ ਮਿਲ ਲੂੰਗੀ।
ਮੈਨੂੰ ਮਿਲਣ ਮਿਲਾਉਣ ਦੀ ਗੱਲ ਛੱਡ, ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਮੈਂ ਕੀ ਕਿਹਾ ਸੀ?
ਕੀ ਕਿਹਾ ਸੀ?
ਵੀ ਤੂੰ ਇੱਥੇ ਆਉਣਾ ਨਹੀਂ।
ਅੱਛਾ, ਮੈਂ ਆਪਦਾ ਘਰ ਛੱਡ ਕੇ ਉੱਥੇ ਬਹਿ ਜਾਂਦੀ ਹੈ।
ਅੱਛਾ, ਹੁਣ ਘਰ ਛੱਡ ਕੇ, ਪਹਿਲਾਂ ਕਹਿੰਦੀ ਸੀ ਜੋ ਤੂੰ ਕਹੇਗਾ, ਜੋ ਤੂੰ ਕਹੇਗਾ ਉਹੀ ਕਰੂ। ਹੁਣ
ਤੂੰ ਕੀ ਕਿਹਾ ਸੀ ਫਿਰ ਪਹਿਲਾਂ? ਵੀ ਮੈਂ ਉਹ ਤੇਰੇ ਨਾਲ ਦੂਜਾ ਅਫੇਅਰ ਜਾਂ ਕਿਹੜਾ ਹੁੰਦਾ ਵਿਆਹ ਹੁੰਦਾ ਉਹ ਕਰਾ ਲੂੰ।
ਉਹ ਪ੍ਰਾਹੁਣਾ ਮੈਂ।
ਹਾਂ, ਉਹ ਤੂੰ ਕਰਾਇਆ ਨਹੀਂ, ਠੀਕ ਹੈ। ਦੂਜੀ ਗੱਲ ਸੁਣ ਲੈ ਪਹਿਲਾਂ,
ਉਹ ਇੱਕ ਦਿਨਾਂ 'ਚ ਨਹੀਂ ਹੁੰਦਾ, ਇਹ ਇੱਕ ਦਿਨ 'ਚ ਨਹੀਂ ਹੁੰਦਾ ਸਿੰਦਰ।
ਜਿਹਨੇ ਕਰਾਉਣਾ ਹੋਵੇ ਨਾ ਅਗਲਾ ਇੱਕ ਦਿਨ 'ਚ ਵੀ ਕਰਾ ਜਾਂਦਾ, ਸਮਝ ਆ ਗਈ ਤੈਨੂੰ? ਦੂਜੀ ਗੱਲ ਇਹ, ਮੈਂ ਉੱਥੇ ਕੱਲੀ ਘਰੇ ਬੈਠੀ ਰੋਂਦੀ ਰਹਿੰਦੀ ਆ, ਆਪ ਤੂੰ ਇੱਥੇ ਫਿਰਦਾ ਰਹਿਣਾ।
ਹਾਂ, ਜਿਹਨੇ ਗੱਲ ਮੰਨਣੀ ਹੁੰਦੀ ਉਹ ਵੀ ਐਂ ਮੰਨ ਲੈਂਦਾ।
ਮੈਂ ਤੇਰੀ ਹੁਣ ਤੱਕ ਮੰਨੀਆਂ ਨੇ, ਤੈਂ ਮੇਰੀ ਕੋਈ ਗੱਲ ਮੰਨੀ ਐ? ਨਾਲੇ ਮੈਂ ਉੱਥੇ ਘਰੇ ਅੰਦਰ ਬੈਠੀ ਰੋਂਦੀ ਰਹਿੰਦੀ ਆ, ਤੂੰ ਕਦੇ ਸੋਚਿਆ?
ਮੋੜ ਮੇਰਾ 3000 ਮੋੜ ਮੇਰਾ।
ਮੈਂ ਤਾਂ ਸੂਟ ਲੈ ਲਿਆ ਸੀ ਉਹਦਾ।
ਆਹ ਸੂਟ ਮੈਨੂੰ ਕਹਿੰਦੀ ਮੇਰਾ ਸੂਟ, ਮੇਰੇ ਪੈਸਿਆਂ ਦਾ ਮੇਰਾ ਸੂਟ, ਤੇ ਪ੍ਰੈਸ਼ਰ ਹੀ ਮੇਰੇ ਤੇ ਪਾਈ ਜਾਂਦੀ ਆ। ਕਮਾਲ ਦੀ ਗੱਲ ਆ ਸਿੰਦਰ ਤੇਰੀ।
ਹੁਣ ਤੱਕ ਮੈਂ ਵੀ ਤੈਨੂੰ ਬਹੁਤ ਪਿਆਰ ਕੀਤਾ, ਸਮਝ ਆ ਗਈ? ਜੇ ਤੂੰ ਸੂਟ ਦਵਾਤਾ ਤੇ ਇਹਦੇ 'ਚ ਕੋਈ ਲੋੜਾ ਨਹੀਂ ਆ ਗਿਆ ਜਾਂ ਬਾਗ ਜਾ ਇੱਥੋਂ ਦੇ।
ਚਲੋ ਫਿਰ ਅੱਜ ਵੀ ਕਰਾਂਗੇ ਪਿਆਰ।
ਪਿਆਰ ਕਰਦੀ ਆ ਮੇਰੀ ਜੁੱਤੀ, ਸਮਝ ਆ ਗਈ ਤੈਨੂੰ?
ਅੱਛਾ, ਇਹ ਕਾਹ ਦਿਖਾਏਂਗੀ ਹੁਣ ਤੂੰ?
ਹਾਂ, ਇਹੀ ਔਕਾਤ ਦਿਖਾਉਂਗੀ। ਇੱਥੋਂ ਦੀ ਨਾ ਵਗ ਜਾ, ਮੈਂ ਤੈਨੂੰ ਬਾਰ-ਬਾਰ ਕਹਿੰਦੀ ਆ, ਜੇ ਮੇਰਾ ਪਿਓ ਤੇ ਕੁਲਵੰਤ ਆ ਗਿਆ ਨਾ, ਤੈਨੂੰ ਵੱਢ ਦੇਣਗੇ, ਟੋਟੇ ਕਰ ਦੇਣਗੇ ਟੋਟੇ।
ਸਰਪੰਚ ਨੂੰ ਨਾ ਤਾਂ ਕੋਈ ਟੋਟੇ ਕਰਨ ਵਾਲਾ ਜੰਮਿਆ ਤੇ ਨਾ ਜੰਮੂਗਾ ਤੇ ਨਾ ਹੈਗਾ ਕੋਈ।
ਹੋਰ ਕੁਛ?
ਹੋਰ ਕੁਝ ਕੀ ਦੱਸ?
ਮੈਨੂੰ ਲੱਗਦਾ ਆਉਂਦੇ ਨੇ, ਆਹੀ ਟਾਈਮ ਕਿਹਾ ਸੀ ਉਹਨਾਂ ਨੇ ਆਉਣ ਨੂੰ।
ਅੱਛਾ, ਚੱਲ ਚੰਗਾ, ਫਿਰ ਬਾਅਦ ਚ ਮਿਲੂੰ ਚੰਗਾ ਮੈਂ ਤੈਨੂੰ।
ਹਾਂ, ਬਾਅਦ ਚ ਮਿਲਦੇ ਆ।
ਚੰਗਾ, ਮੈਂ ਜਾਨਾ।
ਗੱਲ ਹੀ ਨਹੀਂ ਸੁਣਦਾ। ਇੱਕ ਵਾਰੀ ਜਦ ਤੈਨੂੰ ਕਹਿ ਤਾ ਵੀ ਤੂੰ ਵਗ ਜਾ, ਹੈ ਆਪ ਤਾਂ ਜੁੱਤੀਆਂ ਖਾਏਗਾ ਨਾਲੇ ਮੇਰੇ ਪਵਾਏਗਾ।
ਹਾਏ ਹਾਏ, ਧੁੱਪ ਵਾਲੀ ਹੋਈ ਪਈ ਆ। ਲਿਆ ਕਿੱਧਰੋਂ ਤੁਰੀ ਆਉਂਦੀ ਆ। ਨੀ ਕਿਵੇਂ ਆ ਸਿੰਦਰੇ?
ਮੈਂ ਠੀਕ ਆ, ਤੂੰ ਦੱਸ।
ਵਧ ਗਿਆ ਬਸ। ਕਿੱਧਰ ਰਹਿਨੀ ਅੱਜ ਕੱਲ, ਦੀਂਦ ਹੋਈ ਨੀ?
ਨੀ ਘਰੇ ਹੀ ਹੁੰਨੀ ਆ, ਤੈਨੂੰ ਪਤਾ ਐਡੀ ਤਾਂ ਧੁੱਪ ਹੁੰਦੀ ਆ।
ਹਾਂ, ਧੁੱਪ ਚ ਤੂੰ ਤਾਂ ਅੰਦਰ ਹੀ ਪਈ ਰਹਿ, ਬਾਹਰ ਸਰਪੰਚ ਹੋਰ ਹੀ ਗੋਲਛਲੀਆਂ ਡਾਈ ਜਾਂਦਾ।
ਹੈਂ, ਕੀ ਕਹਿਨੀ ਆ ਤੂੰ?
ਨਾ ਤੈਨੂੰ ਗੱਲ ਦੇ ਨਹੀਂ ਪਤਾ, ਏਡੀ ਗੱਲ ਹੋਈ ਪਈ ਆ। ਮੈਂ ਤੈਨੂੰ ਕਿਹਾ ਨਹੀਂ ਸੀ ਕੇਰਾਂ ਜੇ ਵੀ ਭਈ ਗੱਲ ਤਾਂ ਹੋਰ ਆ, ਉਧਰ ਦੀਪੀ ਕੰਨੀ ਹੋਇਆ ਪਿਆ।
ਦੇਖ, ਬਦਨਾਮੀ ਤਾਂ ਤੇਰੇ ਨਾਲ ਖੱਟ ਲਈ, ਘਰੇ ਉਹਨੂੰ ਲੈ ਗਿਆ, ਘਰੇ ਲਿਜਾਈ ਬੈਠਾ ਅਗਲਾ ਤਾਂ।
ਤੂੰ ਦੇਖ ਲੈ ਬਿੰਦਰੀ, ਤੂੰ ਝੂਠ ਬੋਲਦੀ ਆ, ਆਹ ਗੱਲ ਹੋ ਨਹੀਂ ਸਕਦੀ।
ਮੇਰੀ ਗੱਲ ਸੁਣ, ਮੇਰੀ ਆਦਤ ਨਹੀਂ ਦੇਖ ਸਿੰਦਰੇ ਚੁਗਲੀ ਕਰਨ ਦੀ, ਨਾ ਮੈਂ ਕਰਾਂ ਚੁਗਲੀ ਅੱਜ, ਨਾ ਮੈਂ ਕਰਾਂ ਕੱਲ। ਅੰਨੀਆਂ ਤਾਂ ਘਰੇ ਲਿਆਈ ਬੈਠਾ ਉਹਨੂੰ।
ਸਾਰੇ ਪਿੰਡ 'ਚ
ਅੱਖਾਂ ਤਾਂ ਤੇਰੇ ਵੀ ਨਾ ਘਰੇ ਜਾ ਕੇ ਦੇਖ ਆਈ।
ਤੈਨੂੰ ਪਤਾ, ਸਾਰੇ ਪਿੰਡ 'ਚ ਸਾਰਿਆਂ ਨੂੰ ਐਂ ਪਤਾ ਵੀ ਮੈਂ ਹੀ ਆ, ਬਸ ਸਿੰਦਰ ਹੀ ਆ ਸਰਪੰਚ ਦੀ।
ਫੇਰ ਬਦਨਾਮੀ ਤਾਂ ਤੇਰੇ ਨਾਲ ਖੱਟ ਗਿਆ ਤੇ ਲੈ ਕਿਸੇ ਹੋਰ ਨੂੰ ਗਿਆ ਤਾਂ ਘਰੇ ਲਿਜਾਈ ਬੈਠਾ, ਸਮਾਂ ਤਾਂ ਕਮਰਾ ਵੀ ਤਿਆਰ ਕਰਕੇ ਦੇਤਾ ਅਗਲੇ ਨੇ।
ਮੈਂ ਮਰ ਜਾ।
ਹਾਂ।
ਮੈਂ ਨਹੀਂ ਮੰਨਦੀ, ਹੁੰਦਾ ਹੀ ਨਹੀਂ ਐ।
ਨਾ ਮੰਨ ਫੇਰ ਅੜੀਏ, ਮੇਰੀ ਤਾਂ ਆਦਤ ਨਹੀਂ ਦੇਖ ਚੁਗਲੀ ਕਰਨ ਦੀ ਹੈ। ਆਪਾਂ ਤਾਂ ਕਿਹੜਾ ਕਹਿਣ ਦਾ ਹੁੰਦਾ, ਅਗਲੇ ਦਾ ਘਰ ਬਚਾਉਣ ਦਾ ਹੁੰਦਾ, ਆਪਾਂ ਨੂੰ ਕਿਸੇ ਦਾ ਕੋਈ ਉਹ ਨਹੀਂ। ਜਾ ਕੇ ਦੇਖ ਆਈ, ਠੀਕ ਆ? ਮੈਂ ਤਾਂ ਤੈਨੂੰ ਕਿਹੜਾ ਦੱਸਣਾ ਸੀ, ਮੇਰਾ ਦੱਸਣ ਦਾ ਫਰਜ਼ ਸੀ। ਮੈਂ ਤਾਂ ਹਰ ਇੱਕ ਨਾਲ ਖੜਦੀ ਆ, ਮੇਰੇ ਨਾਲ ਨੀ ਕੋਈ ਖੜਦੀ। ਆਪਦਾ ਦੇਖ ਆਈ ਘਰੇ ਜਾ ਕੇ।
ਮੈਨੂੰ ਪਤਾ ਨਹੀਂ ਲੱਗਦਾ ਵੀ ਆਹ ਗੱਲ ਸੱਚੀ ਹੋ ਕਿ ਝੂਠ, ਪਰ ਇਹ ਤਾਂ ਮੈਨੂੰ ਕਹਿੰਦਾ ਹੁੰਦਾ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਨੂੰ ਧੋਖਾ ਕਿੱਦਾਂ ਕਰ ਸਕਦਾ? ਪਰ ਕੋਈ ਨਹੀਂ, ਮੈਂ ਵੀ ਜਾ ਕੇ ਦੇਖ ਕੇ ਆਉਂਗੀ, ਹਟਦੀ ਮੈਂ ਵੀ ਨਹੀਂ।
ਸਵਾਦ ਹੀ ਆ ਗਿਆ ਅੱਜ ਤਾਂ। ਲੋਕ ਤਾਂ ਕਹਿੰਦੇ ਨੇ ਅੱਗ ਤੇ ਫੂਸ, ਮੈਂ ਤਾਂ ਟਰਾਲਾ ਤੇਲ ਦਿਲ ਟਾਤਾ। ਹੁਣ ਆਊਗਾ ਸਵਾਦ, ਵਧੀਆ ਹੋਇਆ ਕਲੇਸ਼ ਪਊ। ਸਰਪੰਚ ਆ ਜਿਹੜਾ ਤੂੰ ਮੇਰੇ ਜੜਾਂ 'ਚ ਬੈਠਾ ਨਾ, ਤੇਰੀਆਂ ਇਹ ਜੜਾਂ ਨੌ ਕੱਟੀਆਂ, ਤੂੰ ਮੇਰਾ ਨਾਂ ਬਦਲਾ ਦੀ। ਬਲੱਡ ਪ੍ਰੈਸ਼ਰ ਵਧਾਇਆ ਪਿਆ ਮੇਰਾ ਵੀ।